ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Dhan Dhan Baba Naudh Singh ji, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਧ ਸੰਗਤ ਜੀ, ਜੋ ਗੁਰੂ ਨਾਨਕ ਦਾ ਘਰ ਹੈ, ਗੁਰੂ ਨਾਨਕ ਦਾ ਦਰ ਹੈ, ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਹੈ, ਬਖਸ਼ਿਸ਼ਾਂ ਦਾ ਘਰ ਹੈ, ਸ਼ਹੀਦਾਂ ਦਾ ਘਰ ਹੈ, ਬਖਸ਼ਿਸ਼ਾਂ ਦਾ ਘਰ ਹੈ। ਇੱਥੋਂ ਬਖਸ਼ਿਸ਼ਾਂ ਮਿਲਦੀਆਂ ਹੀ ਮਿਲਦੀਆਂ ਨੇ। ਕੋਈ ਵੀ ਆਪਣੇ ਮਨ ਨੂੰ ਸ਼ੁੱਧ ਰੱਖ ਕੇ ਭਾਵਨਾ ਦੇ ਨਾਲ ਸ਼ਹੀਦਾਂ ਦੇ ਦਰ ਤੇ ਆ ਜੇ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆ ਜੇ, ਸਾਧ ਸੰਗਤ ਜੀ ਸਭਨਾਂ ਦੀ ਝੋਲੀ ਭਰੀ ਜਾਂਦੀ ਹੈ। ਕੋਈ ਕੋਈ ਕਿਸੇ ਵੀ ਤਰੀਕੇ ਦੀ ਆਸ ਮਨ ਦੇ ਵਿੱਚ ਰੱਖ ਕੇ ਆ ਜੇ, ਜੇ ਕੋਈ ਰੋਗੀ ਆਉਂਦਾ ਹੈ ਉਹਨੂੰ ਅਰੋਗਤਾ ਮਹਾਰਾਜ ਦੇ ਦਿੰਦੇ ਨੇ। ਜੇ ਕੋਈ ਪੁੱਤ ਦੀ ਦਾਤ ਮੰਗਦਾ ਉਹਨੂੰ ਪੁੱਤ ਮਿਲਦਾ ਏ। ਜੇ ਕੋਈ ਦੁੱਧ ਦੀ ਦਾਤ ਮੰਗਦਾ ਉਹਨੂੰ ਦੁੱਧ ਦੇ ਦਿੰਦੇ ਨੇ ਮਹਾਰਾਜ। ਜੈਸੀ ਵੀ ਕੋਈ ਇੱਛਾ ਸਤਿਗੁਰਾਂ ਤੇ ਰੱਖ ਲੈਂਦਾ ਏ, ਜੈਸੀ ਵੀ ਭਾਵਨਾ ਕੋਈ ਗੁਰੂ ਤੇ ਰੱਖ ਲੈਂਦਾ ਹੈ, ਮਹਾਰਾਜ ਉੱਦਾਂ ਦਾ ਫਲ ਦੇ ਦਿੰਦੇ ਨੇ। ਸਾਧ ਸੰਗਤ ਜੀ, ਦਾਤਾਂ ਮਿਲਦੀਆਂ ਨੇ। ਹੁਣ ਸੰਗਤ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ 'ਚ ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਭਰਦੀਆਂ ਨੇ। ਹੁਣ ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕਈ ਐਸੇ ਹੋਣਗੇ, ਕਈ ਰੋਗੀ ਹੋਣਗੇ, ਕਈਆਂ ਨੂੰ ਡਿਪਰੈਸ਼ਨ ਹੋਏਗਾ, ਕੋਈ ਸਾਧ ਸੰਗਤ ਜੀ ਕਿਸੇ ਨਾ ਕਿਸੇ ਕਸ਼ਟ ਕਰਕੇ ਉੱਥੇ ਆ ਰਿਹਾ ਹੈ, ਕੋਈ ਮਹਾਰਾਜ ਦੀ ਖੁਸ਼ੀ, ਸ਼ਹੀਦਾਂ ਦੀ ਖੁਸ਼ੀ ਲੈਣ ਲਈ ਆਉਂਦਾ ਹੈ। ਹੁਣ ਹਰੇਕ ਦੀ ਭਾਵਨਾ ਆਪੋ ਆਪਣੀ ਹੈ, ਹਰੇਕ ਦਾ ਪਿਆਰ ਸ਼ਹੀਦਾਂ ਨਾਲ ਆਪੋ ਆਪਣਾ ਹੈ, ਸ਼ਹੀਦਾਂ ਨੂੰ ਦੇਖਣ ਦਾ ਨਜ਼ਰੀਆ ਆਪੋ ਆਪਣਾ ਹੈ। ਹੁਣ ਕਿਸੇ ਦੀ ਭਾਵਨਾ ਬਾਣੀ ਤੇ ਬੜੀ ਵੱਡੀ ਹੋ ਸਕਦੀ ਹੈ ਤੇ ਕੋਈ ਸਿਰਫ ਦੇਖਣ ਦੀ ਖਾਤਰ ਗਿਆ ਹੋ ਸਕਦਾ ਹੈ। ਸਾਧ ਸੰਗਤ ਜੀ, ਭਾਵਨਾ ਨੂੰ ਹੀ ਫਲ ਲੱਗਣਾ ਜੀ। ਇਹ ਨਹੀਂ ਕਿ ਜੇ ਅਸੀਂ ਪੈਸਾ ਮੰਗਦੇ ਹਾਂ ਸ਼ਹੀਦਾਂ ਦੇ ਦਰ ਤੋਂ ਜਾ ਕੇ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਾ ਕੇ ਨਹੀਂ ਮਿਲਦਾ। ਪੈਸਾ ਮੰਗੋਗੇ ਪੈਸਾ ਹੀ ਮਿਲੇਗਾ। ਧੀਆਂ ਪੁੱਤਰ ਮੰਗੋਗੇ ਧੀਆਂ ਪੁੱਤਰ ਹੀ ਮਿਲਣਗੇ। ਜ਼ਮੀਨ ਜਾਇਦਾਦ ਮੰਗੋਗੇ ਜ਼ਮੀਨ ਜਾਇਦਾਦ ਮਿਲ ਜੇਗੀ, ਪਰ ਫਿਰ ਫਿਰ ਕੀ ਸੁੱਖ ਮਿਲ ਜੇਗਾ? ਨਹੀਂ। ਪੈਸਾ ਮੰਗੋਗੇ ਪੈਸਾ ਮਿਲੇਗਾ, ਪਰ ਪੈਸੇ ਦੇ ਨਾਲ ਸੁੱਖ ਨਹੀਂ ਜੇ ਮਿਲਣਾ। ਧੀਆਂ ਪੁੱਤਰ ਮੰਗੋਗੇ ਧੀਆਂ ਪੁੱਤਰ ਮਿਲ ਜਾਂਦੇ ਨੇ, ਪਰ ਸੁੱਖ ਨਹੀਂ ਮਿਲਦਾ, ਕਿਉਂਕਿ ਸਾਨੂੰ ਮੰਗਣਾ ਨਹੀਂ ਆਉਂਦਾ। ਸੋ ਸਾਨੂੰ ਆਦਤ ਪੈ ਗਈ ਆ ਇੱਕ ਇੱਕ ਦਾਤ ਮੰਗਣ ਦੀ। ਸਿਰਫ ਦਾਤਾਂ ਨਾਲ ਜੁੜ ਗਏ ਆ ਨਾ ਅਸੀਂ। ਸਾਨੂੰ ਲੱਗਦਾ ਹੈ ਇਹ ਦਾਤ ਦੇ ਨਾਲ ਮੈਨੂੰ ਸੁੱਖ ਮਿਲ ਜਾਏਗਾ, ਪੈਸਾ ਆ ਗਿਆ ਮੈਨੂੰ ਸੁੱਖ ਮਿਲ ਜਾਏਗਾ। ਨਹੀਂ ਸਾਧ ਸੰਗਤ ਜੀ, ਪੈਸੇ ਦੇ ਨਾਲ ਸੁੱਖ ਹੁੰਦਾ ਨਾ ਸਾਰੀ ਦੁਨੀਆ ਸੁਖੀ ਹੋਵੇ। ਵੱਡੇ ਵੱਡੇ ਜਿਹੜੇ ਧਨਾਢ ਲੋਕ ਨੇ ਉਹ ਸੁਖੀ ਹੋਣ, ਪਰ ਕੋਈ ਸੁਖੀ ਨਹੀਂ। ਸਭ ਤੋਂ ਵੱਧ ਡਿਪਰੈਸ਼ਨ ਜੇ ਅੱਜ ਸ਼ਿਕਾਰ ਹੋ ਰਹੇ ਨੇ, ਗਰੀਬ ਬੰਦਾ ਕਦੀ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਜੇ ਹੁੰਦਾ। ਕਦੀ ਦੇਖਿਓ ਝੁੱਗੀ ਚ, ਝੌਂਪੜੀਆਂ 'ਚ ਦਿਹਾੜੀਦਾਰ ਬੰਦਾ ਕਦੀ ਡਿਪਰੈਸ਼ਨ 'ਚ ਦੇਖਿਆ ਤੁਸੀਂ? ਨਹੀਂ। ਜਿੰਨਾ ਡਿਪਰੈਸ਼ਨ ਦਾ ਸ਼ਿਕਾਰ ਹੋਣਗੇ ਵੱਡੇ ਲੋਕ ਹੋਣਗੇ। ਜਿਨ੍ਹਾਂ ਕੋਲ ਪੈਸਾ ਹੈਗਾ ਏ ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਚਿੰਤਾਵਾਂ ਉਹਨਾਂ ਨੂੰ ਘੇਰਦੀਆਂ ਨੇ। ਸੋ ਇੱਥੋਂ ਇਸ ਚੀਜ਼ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਪੈਸਾ ਸੁੱਖ ਨਹੀਂ ਜੇ ਦਿੰਦਾ।
ਪੈਸਾ ਕਦੇ ਵੀ ਸੁੱਖ ਦਾ ਕਾਰਨ ਬਣ ਹੀ ਨਹੀਂ ਸਕਦਾ। ਸੋ ਜਦੋਂ ਵੀ ਮਹਾਰਾਜ ਸ਼ਹੀਦਾਂ ਦੇ ਦਰ ਤੇ ਜਾਓ, ਮਹਾਰਾਜ ਦੇ ਅੱਗੇ ਖੜੋ, ਸਨਮੁਖ ਹੋ ਕੇ ਅਰਦਾਸ ਕਦੇ ਵੀ ਇਹ ਨਹੀਂ ਕਰਨੀ ਚਾਹੀਦੀ। ਕਦੇ ਵੀ ਸਤਿਗੁਰਾਂ ਕੋਲੋਂ ਪੈਸਾ ਨਹੀਂ ਮੰਗਣਾ ਚਾਹੀਦਾ ਕਿ ਮਹਾਰਾਜ ਮੈਨੂੰ ਪੈਸਾ ਦੇ, ਨਹੀਂ, ਮਹਾਰਾਜ ਮੈਨੂੰ ਆਪਣੀ ਖੁਸ਼ੀ ਦਿਓ। ਜਦੋਂ ਮਹਾਰਾਜ ਦੀ ਖੁਸ਼ੀ ਮਿਲ ਗਈ ਸਾਧ ਸੰਗਤ ਜੀ, ਫਿਰ ਇਹ ਮਾਇਆ ਮਗਰ ਮਗਰ ਲੱਗੀ ਫਿਰਦੀ ਹੈ। ਜਦੋਂ ਅਸੀਂ ਮਾਇਆ ਵੱਲ ਨੂੰ ਮੂੰਹ ਕਰਦੇ ਹਾਂ, ਫਿਰ ਗੁਰੂ ਵੱਲ ਪਿੱਠ ਹੋ ਜਾਂਦੀ ਹੈ, ਫਿਰ ਅਸੀਂ ਮਾਇਆ ਦੇ ਮਗਰ ਹੀ ਭੱਜੇ ਫਿਰਦੇ ਹਾਂ। ਪਰ ਗੁਰੂ ਵੱਲ ਨੂੰ ਮੂੰਹ ਰੱਖਾਂਗੇ ਤੇ ਮਾਇਆ ਮਗਰ ਮਗਰ ਆਉਣੀ ਹੈ। ਸੋ ਗੁਰੂ ਕੋਲੋਂ ਗੁਰੂ ਦੀ ਖੁਸ਼ੀ ਮੰਗਣੀ ਹੈ, ਗੁਰੂ ਦੀ ਕਿਰਪਾ ਮੰਗਣੀ ਹੈ। ਬਖਸ਼ਿਸ਼ਾਂ ਗੁਰੂ ਕਰਦਾ ਏ, ਹਰ ਇੱਕ ਚੀਜ਼ ਦੇ ਦਿੰਦਾ ਜੀ। ਮੰਗ ਕੇ ਦੇਖ ਲਿਓ, ਮਾਇਆ ਮਿਲੇਗੀ। ਕੋਈ ਲੋਚਦਾ ਹੈ ਮੈਂ ਬਾਹਰ ਜਾਣਾ ਏ, ਉਹ ਬਾਹਰ ਦੀ ਰੱਟ ਲਾਉਂਦਾ ਏ ਤੇ ਮਹਾਰਾਜ ਬਾਹਰ ਦੀ ਵੀ ਫਿਰ ਸੁਣ ਲੈਂਦੇ ਨੇ, ਬਾਹਰ ਵੀ ਭੇਜ ਦਿੰਦੇ ਨੇ। ਪਰ ਫਿਰ ਬਾਹਰ ਚਲੇ ਗਏ, ਹੁਣ ਜਿਹੜੇ ਸ਼ਹੀਦਾਂ ਸਾਹਿਬ ਚ ਪਹਿਰੇ ਕੱਟ ਕੇ ਬਾਹਰ ਗਏ, ਕੀ ਉਹ ਉੱਧਰ ਜਾ ਕੇ ਸੁਖੀ ਨੇ? ਮਹਾਰਾਜ ਨੇ ਸੁਣ ਲਈ, ਸ਼ਹੀਦਾਂ ਨੇ ਸੁਣ ਲਈ, ਬਾਹਰ ਪਹੁੰਚ ਗਏ। ਹੁਣ ਉੱਧਰ ਜਾ ਕੇ ਨਵੀਂ ਆਸ, ਮੈਨੂੰ ਕੰਮ ਨਹੀਂ ਮਿਲਦਾ, ਸ਼ਹੀਦੋ ਤੁਸੀਂ ਕਿਰਪਾ ਕੀਤੀ ਮੈਂ ਬਾਹਰ ਪਹੁੰਚ ਤੇ ਗਿਆ ਏ, ਹੁਣ ਬਾਹਰ ਆ ਗਿਆ ਏ, ਹੁਣ ਕੰਮ ਨਹੀਂ ਮਿਲਦਾ, ਸ਼ਹੀਦੋ ਇੱਕ ਵਾਰੀ ਫੇਰ ਕਿਰਪਾ ਕਰੋ, ਇੱਕ ਵਾਰੀ ਫੇਰ ਕਿਰਪਾ ਕਰੋ, ਮੈਨੂੰ ਕੰਮ ਦਵਾ ਦਿਓ। ਹੁਣ ਕੰਮ ਮਿਲ ਗਿਆ, ਹੁਣ ਕੰਮ ਮਿਲ ਗਿਆ, ਹੁਣ ਪੈਸੇ ਪੂਰੇ ਨਹੀਂ ਆਉਂਦੇ, ਪਿ-, ਪਿੰਡੋਂ ਪਿੱਛੋਂ ਪੈਸੇ ਮੰਗਾਉਣੇ ਪੈਂਦੇ ਨੇ, ਹੁਣ ਕਮਾਈ 'ਚ ਬਰਕਤ ਪਾ ਦਿਓ, ਤੀਸਰੀ ਚੀਜ਼ ਮੰਗ ਲਈ, ਹੁਣ ਉਹ ਵੀ ਪੈ ਗਈ, ਹੁਣ ਪੀ ਆਰ ਨਹੀਂ ਆਉਂਦੀ, ਕੋਈ ਕੇਸ ਪੈ ਗਿਆ, ਉਹ ਉਹਦੀ ਅਰਦਾਸ ਕਰ ਲਈ। ਸਾਧ ਸੰਗਤ ਜੀ, ਅਸੀਂ ਟੋਟਿਆਂ 'ਚ ਅਰਦਾਸ ਕਰਦੇ ਹਾਂ, ਮੰਗ ਐਸੀ ਮੰਗੀਏ, ਇੱਕ ਵਾਰੀ ਮੰਗ ਲਈ ਆ, ਦੁਬਾਰਾ ਮੰਗਣ ਦੀ ਲੋੜ ਹੀ ਨਾ ਪਵੇ, ਬਾਰ-ਬਾਰ ਅਰਜ਼ੋਈਆਂ ਕਰਨ ਦੀ ਲੋੜ ਨਾ ਪਵੇ ਕਿ ਮਾਲਕਾ ਮੈਨੂੰ ਇਹ ਵੀ ਦੇ ਦੇ, ਇਹ ਵੀ ਦੇ ਦੇ। ਸੋ ਸਾਡਾ ਹਿਸਾਬ ਮੰਗਤਿਆਂ ਵਾਲਾ ਹੋਇਆ ਪਿਆ ਹੈ। ਸੋ ਸ਼ਹੀਦਾਂ ਦੇ ਦਰ ਤੇ ਖੜ੍ਹ ਕੇ ਅਰਦਾਸ ਇਉਂ ਕਰੀਏ ਕਿ ਸ਼ਹੀਦੋ ਸਿੰਘੋ ਹਮੇਸ਼ਾ ਅੰਗ ਸੰਗ ਹੋ ਕੇ ਰਹੋ। ਤੁਸੀਂ ਜਾਣਦੇ ਹੋ ਮੈਨੂੰ ਕਿਹੜੀ ਚੀਜ਼ ਦੀ ਕਦੋਂ ਲੋੜ ਆ, ਮੈਨੂੰ ਤੇ ਹੁਣ ਪਤਾ ਹੈ ਨਾ ਮੈਨੂੰ ਇਸ ਚੀਜ਼ ਦੀ ਲੋੜ ਹੈ, ਤੁਹਾਨੂੰ ਤਾਂ ਉਹ ਵੀ ਪਤਾ ਮੈਨੂੰ ਅਗਲੇ ਦਸ ਸਾਲਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਲੋੜ ਪੈਣੀ ਹੈ, ਤੇ ਤੁਸੀਂ ਉਹਦਾ ਇੰਤਜ਼ਾਮ ਪਹਿਲਾਂ ਹੀ ਕੀਤਾ ਹੋਇਆ ਹੈ। ਸੋ ਪਾਤਸ਼ਾਹ ਤੁਹਾਡੇ ਸਾਹਮਣੇ ਮੇਰੇ ਹੱਥ ਖੜ੍ਹੇ ਨੇ, ਹੱਥ ਖੜ੍ਹੇ ਕਰ ਦਿਆ ਕਰੋ ਜਦੋਂ ਵੀ ਗੁਰੂ ਦੇ ਅੱਗੇ ਖੜ੍ਹੇ ਹੋ ਨਾ, ਆਪਣੇ ਹੱਥ ਖੜ੍ਹੇ ਕਰ ਦਿਓ ਕਿ ਸੱਚੇ ਪਾਤਸ਼ਾਹ ਸਾਡੇ 'ਚ ਕੋਈ ਜ਼ੋਰ ਨਹੀਂ, ਕੋਈ ਬਲ ਹੈ ਹੀ ਨਹੀਂ, ਕੀ ਦੱਸੀਏ ਤੈਨੂੰ ਬੋਲ ਕੇ, ਕਿਹੜੀ ਚੀਜ਼ ਤੇਰੇ ਕੋਲੋਂ ਮੰਗ ਲਈਏ, ਮੰਗੀਏ ਉਹਦੇ ਕੋਲੋਂ ਜਿਹਨੂੰ ਪਤਾ ਨਾ ਹੋਵੇ। ਪਰ ਪਾਤਸ਼ਾਹ ਤੂੰ ਤੇ ਘਟ ਘਟ ਕੇ ਜਾਣਨ ਵਾਲਾ ਏ, ਤੂੰ ਤੇ ਸਾਰਿਆਂ ਨੂੰ ਜਾਣਦਾ ਏ, ਸਾਡੇ ਅੰਦਰ ਕੀ ਹੈ, ਸਾਡੇ ਆਉਣ ਵਾਲੇ ਸਮੇਂ 'ਚ ਸਾਨੂੰ ਕੀ ਚਾਹੀਦਾ, ਤੂੰ ਤੇ ਉਹਦਾ ਵੀ ਪ੍ਰਬੰਧ ਕਰਿਆ ਹੋਇਆ ਏ ਕਿ ਮਾਲਕਾ ਤੁਸੀਂ ਹਮੇਸ਼ਾ ਅੰਗ ਸੰਗ ਰਹੋ, ਅੰਗ ਸੰਗ ਹੋ ਕੇ ਵਰਤਿਓ, ਤੁਸੀਂ ਸਾਰੇ ਕਾਰਜ ਮੇਰੇ ਤੁਸੀਂ ਉਹ ਸਵਾਰਨੇ ਆ। ਜਿਹੜਾ ਆਪਣੇ ਕਾਰਜ, ਆਪਣੇ ਕੰਮ, ਆਪਣੇ ਕਾਰ ਵਿਹਾਰ ਗੁਰੂ ਦੇ ਹੱਥਾਂ 'ਚ ਛੱਡ ਦਿੰਦਾ ਸਾਧ ਸੰਗਤ ਜੀ, ਉਹਨੂੰ ਕਦੇ ਵੀ ਦੁੱਖ ਨਹੀਂ ਵਿਆਪਦਾ, ਕਦੇ ਵੀ ਉਹਦਾ ਕਸ਼ਟ, ਕੋਈ ਵੀ ਉਹਦਾ ਕਾਰਜ ਨਹੀਂ ਅੜ ਸਕਦਾ, ਜਿਹੜਾ ਆਪਣੇ ਕੰਮਾਂ ਨੂੰ ਗੁਰੂ ਦੇ ਹੱਥ 'ਚ ਸੌਂਪ ਦਿੰਦਾ ਹੈ। ਜਿਹੜਾ ਕਵੇ ਕਿ ਮੈਂ ਕੰਮ ਕਰਨੇ ਨੇ, ਮੈਨੂੰ ਪੈਸਾ ਦੇ ਮੈਂ ਕੰਮ ਕਰਨਾ ਏ, ਮੈਨੂੰ ਪੈਸਾ ਦੇ ਮੈਂ ਬਾਹਰ ਜਾਣਾ ਹੈ, ਸਾਧ ਸੰਗਤ ਜੀ ਫਿਰ ਉਹ ਕਦੀ ਸੁੱਖ ਨਹੀਂ ਮਿਲ ਸਕਦਾ, ਕਿਉਂਕਿ ਅਸੀਂ ਆਪਣੀ ਮੈਂ ਨੂੰ ਅੱਗੇ ਰੱਖਦੇ ਹਾਂ। ਗੁਰੂ ਨੂੰ ਅੱਗੇ ਰੱਖਿਆ ਕਰੋ, ਗੁਰੂ ਤੁਹਾਨੂੰ ਅੱਗੇ ਕਰੇਗਾ।
ਜਿਹੜਾ ਗੁਰੂ ਨੂੰ ਅੱਗੇ ਰੱਖਦਾ, ਜਿਹੜਾ ਗੁਰੂ ਨਾਲ ਪ੍ਰੇਮ ਕਰਦਾ ਹੈ, ਤੇ ਫਿਰ ਸਾਧ ਸੰਗਤ ਜੀ ਪ੍ਰੇਮ ਤੁਹਾਡੀ ਜ਼ਿੰਦਗੀ ਦੇ ਵਿੱਚ ਛਲਕਦਾ ਜੇ। ਹਰ ਕਿਸੇ ਨਾਲ ਪ੍ਰੇਮ ਕਰਨਾ ਬਾਣੀ ਸਿਖਾਉਂਦੀ ਹੈ, ਕਿਉਂਕਿ ਬਾਣੀ ਪ੍ਰੇਮ ਦਾ ਸਮੁੰਦਰ ਹੈ ਤੇ ਬਖਸ਼ਿਸ਼ਾਂ ਬਾਣੀ ਵਰਤਾਉਂਦੀ ਜੇ। ਜਿਹਨੇ ਬਾਣੀ ਪੜ੍ਹ ਲਈ ਹੈ ਉਹਦੇ ਤੇ ਬਖਸ਼ਿਸ਼ਾਂ ਹੋਣੀਆਂ ਹੀ ਹੋਣੀਆਂ ਨੇ, ਪਰ ਭਾਵਨਾ ਜ਼ਰੂਰ ਦੇਖੀ ਜਾਣੀ ਹੈ ਕਿ ਭਾਈ ਜਦੋਂ ਇਹ ਬਾਣੀ ਪੜ੍ਹਦਾ ਸੀ ਚੁਪਹਿਰੇ ਦੇ ਵਿੱਚ ਬੈਠ ਕੇ ਇਹਦੀ ਭਾਵਨਾ ਕੀ ਸੀ? ਕੀ ਇਹਦੀ ਭਾਵਨਾ ਇਹ ਸੀ ਕਿ ਮੈਂ ਬਾਬਾ ਦੀਪ ਸਿੰਘ ਜੀ ਦੀ ਗੋਦੀ 'ਚ ਬੈਠਾ ਹਾਂ, ਮੈਂ ਸ਼ਹੀਦਾਂ ਦੀ ਗੋਦ 'ਚ ਬੈਠ ਕੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਦਾ ਰਿਹਾ? ਕਿ ਇਹਦੀ ਭਾਵਨਾ ਇਹ ਸੀ ਕਿ ਮੈਂ ਪੈਸੇ ਮੈਨੂੰ ਚਾਹੀਦੇ ਨੇ ਤੇ ਸ਼ਹੀਦਾਂ ਅੱਗੇ ਰਜੋਈ ਕਰੀ ਹੈ, ਹੁਣ ਬਾਣੀ ਪੜ੍ਹੀਏ ਫਲ ਤੇ ਮਿਲੇਗਾ, ਅਰਦਾਸ ਤੇ ਪੂਰੀ ਹੋਏਗੀ, ਪੈਸਾ ਤੇ ਮਿਲੇਗਾ। ਪਰ ਉਹ ਭਾਵਨਾ ਕਿੱਡੀ ਵੱਡੀ ਸੀ ਜਦੋਂ ਬਾਣੀ ਪੜ੍ਹੀ ਕਿ ਮੈਂ ਬਾਬਾ ਦੀਪ ਸਿੰਘ ਜੀ ਦੀ ਗੋਦ 'ਚ ਬੈਠਾ ਏ, ਸਕੂਨ ਮਿਲ ਰਿਹਾ ਏ, ਸ਼ਹੀਦਾਂ ਨੇ ਮੇਰੀ ਕਿਰਪਾ ਕਰ ਦੇਣੀ, ਸਾਰੇ ਕਾਰ ਸਵਾਰ ਦੇਣੇ। ਉਹ ਇਹ ਭਾਵਨਾ ਨਾਲ ਵਿਆਹ ਕਰੋ। ਜਦੋਂ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੋ, ਕਦੇ ਵੀ ਮਨ ਵਿੱਚ ਕੋਈ ਵੀ ਦੁਵਿਧਾ ਲੈ ਕੇ ਨਹੀਂ ਜਾਣਾ, ਕੋਈ ਵੀ ਸ਼ੰਕਾ ਕਿਸੇ ਵੀ ਪ੍ਰਕਾਰ ਦਾ ਮਨ 'ਚ ਨਾ ਹੋਵੇ। ਤੇ ਜਿਹੜੇ ਚੁਪਹਿਰਾ ਸਾਹਿਬ 'ਚ ਹਾਜ਼ਰੀਆਂ ਭਰਦੇ ਨੇ ਉਹ ਭਲੀ ਭਾਂਤ ਜਾਣੂ ਨੇ, ਉਹਨਾਂ ਨੂੰ ਦੱਸਣ ਦੀ, ਉਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ। ਇਹ ਤੇ ਮੇਰੇ ਵਰਗਿਆਂ ਵਾਸਤੇ ਆ ਜਿਹੜੇ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਕਰ ਦਿੰਦੇ ਨੇ। ਜਿਹੜੇ ਤੇ ਸ਼ਹੀਦਾਂ ਦੇ ਦਰ ਤੇ ਜਾਂਦੇ ਨੇ ਬਹੁਤ ਪ੍ਰੇਮੀ ਨੇ, ਚੜ੍ਹਦੇ ਤੋਂ ਚੜ੍ਹਦੇ ਨੇ, ਐਸੇ ਪ੍ਰੇਮੀ ਜਿਨ੍ਹਾਂ ਦਾ ਨਿਤਨੇਮ ਸਾਧ ਸੰਗਤ ਜੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਜਿਹੜੇ ਬਾਣੀ ਪੜ੍ਹਦੇ ਰਹਿੰਦੇ ਨੇ, ਹਰ ਸਵਾਸ ਦੇ ਨਾਲ ਸ਼ਹੀਦਾਂ ਨੂੰ ਧਿਆਉਂਦੇ ਨੇ, ਐਸੇ ਪ੍ਰੇਮੀ ਸੰਗਤ ਦੇ ਵਿੱਚ ਜਾਂਦੇ ਨੇ। ਸਾਧ ਸੰਗਤ ਜੀ ਇੱਕ ਪਾਪੀ ਵੀ ਜੇ ਉਹ ਸੰਗਤ ਵਿੱਚ ਜਾ ਕੇ ਬਹਿ ਜਾਂਦਾ ਨਾ, ਜਿਹਨੇ ਕਦੀ ਰੱਬ ਦਾ ਨਾਂ ਨਹੀਂ ਲਿਆ, ਸਾਧ ਸੰਗਤ ਜੀ ਉਹਦਾ ਵੀ ਜੀਵਨ ਐਸਾ ਤਬਦੀਲ ਕਰ ਦਿੰਦੀ ਹੈ ਸੰਗਤ। ਇਸੇ ਕਰਕੇ ਚੁਪਹਿਰਾ ਸਾਹਿਬ ਜਦੋਂ ਸੰਗਤ ਰੂਪ ਵਿੱਚ ਹੁੰਦਾ ਹੈ ਨਾ, ਉਹਦਾ ਬਹੁਤ ਜ਼ਿਆਦਾ ਵੱਡਾ ਫਲ ਜੇ, ਬੜੀ ਵੱਡੀ ਮਹਾਨਤਾ ਜੇ, ਕਿਉਂਕਿ ਇੱਕ ਔਰਾ ਐਸਾ ਕਾਇਮ ਹੋ ਜਾਂਦਾ ਹੈ। ਕਿੱਥੇ ਇੱਕ ਪਾਠ ਜਪਜੀ ਸਾਹਿਬ ਦਾ ਕਰਨਾ, ਕਿੱਥੇ ਹੁਣ ਜੇ ਦਸ ਹਜ਼ਾਰ ਸੰਗਤ ਦਾ ਇਕੱਠ ਹੈ ਤਾਂ ਦਸ ਹਜ਼ਾਰ ਪਾਠ ਇੱਕ ਵਾਰ 'ਚ ਹੋ ਜਾਣਾ। ਉਹਦੇ ਵਿੱਚ ਪਾਪੀ ਹੋਏਗਾ, ਉਹਦੇ ਵਿੱਚ ਕੋਈ ਬ੍ਰਹਮ ਗਿਆਨੀ ਵੀ ਬੈਠਾ ਹੋ ਸਕਦਾ, ਉਹਦੇ ਵਿੱਚ ਸ਼ਹੀਦੀ ਫੌਜਾਂ ਵੀ ਹਾਜ਼ਰ ਹੁੰਦੀਆਂ ਨੇ, ਗੁਰੂ ਸਾਹਿਬ ਆਪ ਗੁਰੂ ਰਾਮਦਾਸ ਪਾਤਸ਼ਾਹ ਹਾਜ਼ਰ ਹੁੰਦੇ ਨੇ। ਸੰਗਤਾਂ ਕਹਿੰਦੀਆਂ ਨੇ, ਦੱਸਦੀਆਂ ਨੇ ਕਿ ਸਾਨੂੰ ਤੇ ਇੱਦਾਂ ਲੱਗਦਾ ਹੈ ਵੀ ਉਸ ਉਹ ਚੁਪਹਿਰਾ ਜਿਹੜਾ ਏ ਉਹ ਇਸ ਧਰਤੀ ਤੇ ਨਹੀਂ ਹੋ ਰਿਹਾ, ਉਹ ਤੇ ਗੋਬਿੰਦਪੁਰੀ 'ਚ ਹੋ ਰਿਹਾ ਏ, ਉਸ ਮਾਲਕ ਦੇ ਘਰ 'ਚ ਹੋ ਰਿਹਾ ਏ, ਸਵਰਗਾਂ 'ਚ ਹੋ ਰਿਹਾ ਏ। ਸੋ ਐਸਾ ਆਨੰਦ ਉੱਥੇ ਵਰਤਦਾ ਏ। ਸਾਧ ਸੰਗਤ ਜੀ ਕਦੇ ਤੁਹਾਡੇ ਕੋਈ ਪ੍ਰੋਬਲਮ ਹੋਵੇ, ਉੱਥੇ ਜਾ ਕੇ ਸਾਰੀਆਂ ਚਿੰਤਾਵਾਂ ਭੁੱਲ ਜਾਂਦੀਆਂ ਨੇ, ਸਰੀਰਕ ਕਸ਼ਟ ਭੁੱਲ ਜਾਂਦੇ ਨੇ, ਕਰਜ਼ਾ ਚੜ੍ਹਿਆ ਬੜੇ ਲੱਖਾਂ ਦਾ, ਕਰੋੜਾਂ ਦਾ, ਉਹ ਵੀ ਭੁੱਲ ਜਾਇਆ ਕਰਦਾ ਹੈ ਜਦੋਂ ਅਸੀਂ ਅੰਦਰ ਜਾਂਦੇ ਹਾਂ। ਸੋ ਉੱਥੋਂ ਸਭ ਕੁਛ ਮਿਲਦਾ ਏ, ਮੁਕਤੀ ਹੋ ਜਾਂਦੀ ਜੇ ਦੁੱਖਾਂ ਤੋਂ, ਕਸ਼ਟਾਂ ਤੋਂ, ਸਭ ਕੁਛ ਮਿਲਦਾ ਏ, ਝੋਲੀਆਂ ਭਰ ਜਾਂਦੀਆਂ ਨੇ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ। ਸੋ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ ਸਾਧ ਸੰਗਤ ਜੀ ਬਾਣੀ ਪੜ੍ਹਿਆ ਕਰੋ, ਪ੍ਰੇਮ ਕਰਿਆ ਕਰੋ, ਸੇਵਾ ਕਰਿਆ ਕਰੋ। ਸਭੇ ਪਦਾਰਥਾਂ ਦੀ ਦਾਤੀ ਹੈ ਕੌਣ? ਸੇਵਾ।
ਸਭ ਪਦਾਰਥ ਸੇਵਾ ਤੋਂ ਮਿਲ ਜਾਂਦੇ ਨੇ। ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ ਸਾਧ ਸੰਗਤ ਜੀ, ਕੋਈ ਵੀ ਤੁਹਾਨੂੰ ਸੰਗਤ ਦੇ ਵਿੱਚੋਂ ਕਹਿ ਦੇ ਨਾ ਕਿ ਸ਼ਹੀਦਾਂ ਦੇ ਸਥਾਨ ਤੇ, ਕਿਉਂਕਿ ਸੰਗਤ ਜੀ ਜਦੋਂ ਚੁਪਹਿਰਾ ਸਾਹਿਬ ਤੇ ਜਾਂਦੇ ਆ ਨਾ, ਬਹੁਤ ਸੰਗਤ ਕਹਿ ਦਿੰਦੀ ਹੈ ਕਿ ਭਾਈ ਤੁਸੀਂ ਆਹ ਸੇਵਾ ਕਰ ਲਓ, ਆਹ ਸੇਵਾ ਕਰ ਲਓ। ਕਦੀ ਵੀ ਨਾ ਨਾ ਕਰਿਆ ਕਰੋ ਕਿ ਮੇਰੇ ਕੋਲ ਸਮਾਂ ਨਹੀਂ, ਸੇਵਾ ਕਰ ਲਿਆ ਕਰੋ। ਪਤਾ ਨਹੀਂ ਕਿਹਦੇ ਮੂੰਹ ਦੇ ਰਾਹੀਂ ਬਾਬਾ ਦੀਪ ਸਿੰਘ ਜੀ ਤੁਹਾਡੇ ਕੋਲੋਂ ਸੇਵਾ ਮੰਗ ਲੈਣ, ਕਿਹੜੇ ਫੁਰਨਾ ਫੁਰਨਾ ਆ ਗਿਆ ਨਾ ਮਨ 'ਚ, ਮੈਂ ਆਹ ਸੇਵਾ ਕਰਾਂ ਇੱਥੇ, ਮੈਂ ਇੱਥੇ ਆਹ ਸੇਵਾ ਕਰਨੀ ਹੈ, ਇੱਥੇ ਬੈਠਣ ਵਾਸਤੇ ਕੋਈ ਥੱਲੇ ਕੱਪੜਾ ਨਹੀਂ ਆਇਆ, ਇੱਥੇ ਮੈਂ ਕੱਪੜਾ ਲਿਆਉਣਾ ਹੈ, ਇੱਥੋਂ ਸਫਾਈ ਕਰਨੀ ਹੈ। ਸਾਧ ਸੰਗਤ ਜੀ, ਉਹ ਫੁਰਨਾ ਹੀ ਗੁਰੂ ਸਾਹਿਬ ਪਾਉਂਦੇ ਨੇ, ਬਾਬਾ ਦੀਪ ਸਿੰਘ ਪਾਉਂਦੇ ਨੇ, ਸੇਵਾ ਕਰ ਲਿਆ ਕਰੋ। ਉਹ ਸੇਵਾ ਨਹੀਂ ਭਲਾ ਕਰਨਾ ਜੀ। ਸੰਗਤ ਜੀ, ਸ਼ਹੀਦਾਂ ਦੇ ਅਸਥਾਨਾਂ ਤੇ ਕੀਤੀਆਂ ਸੇਵਾਵਾਂ ਜਿਹੜੀਆਂ ਨੇ ਕਦੀ ਵਿਅਰਥ ਨਹੀਂ ਜੇ ਜਾਂਦੀਆਂ। ਜੇ ਅਸੀਂ ਸ਼ਹੀਦਾਂ ਦੇ ਅਸਥਾਨਾਂ 'ਤੇ ਜਾ ਕੇ ਨਤਮਸਤਕ ਹੁੰਦੇ ਹਾਂ, ਸ਼ਹੀਦਾਂ ਦੀ ਵਡਿਆਈ ਕਰਦੇ ਹਾਂ, ਉਹ ਵੀ ਕਦੀ ਸਾਧ ਸੰਗਤ ਜੀ ਵਿਅਰਥ ਨਹੀਂ ਜਾਂਦੀਆਂ। ਸ਼ਹੀਦਾਂ ਦੇ ਅਸਥਾਨਾਂ ਤੇ ਕੀਤੀਆਂ ਸੇਵਾਵਾਂ, ਸ਼ਹੀਦਾਂ ਦੇ ਅਸਥਾਨਾਂ ਤੇ ਕੀਤੀਆਂ ਅਰਦਾਸਾਂ ਤੇ ਜਪਿਆ ਹੋਇਆ ਨਾਮ ਕਦੀ ਸਾਧ ਸੰਗਤ ਜੀ ਵਿਅਰਥ ਨਹੀਂ ਜਾਂਦਾ। ਇਹ ਫਲ ਦਿੰਦਾ ਹੀ ਦਿੰਦਾ ਹੈ, ਇਹ ਫਲ ਦਵੇਗਾ ਹੀ ਦਵੇਗਾ। ਸਮਾਂ ਲੱਗ ਸਕਦਾ ਏ, ਹੋ ਸਕਦਾ ਏ ਕਿਸੇ ਦੀ ਅਰਦਾਸ ਜਲਦੀ ਪੂਰੀ ਹੋ ਜੇ। ਹੁਣ ਕਿਸੇ ਦੇ ਕਰਮਾਂ ਕਰਕੇ ਸਾਧ ਸੰਗਤ ਜੀ ਕਿਸੇ ਦੀ ਅਰਦਾਸ ਥੋੜ੍ਹਾ ਸਮਾਂ ਲੱਗ ਸਕਦਾ ਹੈ, ਪਰ ਅਰਦਾਸ ਪੂਰੀ ਜ਼ਰੂਰ ਹੁੰਦੀ ਹੈ। ਹੁਣ ਸਾਧ ਸੰਗਤ ਜੀ, ਇੱਕ ਭੈਣ ਜਿਨ੍ਹਾਂ ਨੇ ਹੱਡ ਬੀਤੀ ਦੱਸੀ, ਉਹ ਭੈਣ ਇਸ ਟਾਈਮ ਕੈਨੇਡਾ ਨੇ, ਸੋ ਉਹਨਾਂ ਨੇ ਹੱਡ ਬੀਤੀ ਦੱਸੀ ਸੀ। ਉਹ ਭੈਣ ਦੱਸਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ, ਸ਼ਹੀਦਾਂ ਸਾਹਿਬ ਜਾਂਦੇ ਰਹੇ ਅਸੀਂ ਸਾਰਾ ਪਰਿਵਾਰ ਜਾਣਾ। ਕਹਿੰਦੇ ਸ਼ਹੀਦਾਂ ਨੇ ਕਿਰਪਾ ਕੀਤੀ ਤੇ ਮੇਰਾ ਬਾਹਰ ਦਾ ਬਣ ਗਿਆ ਤੇ ਮੈਂ ਬਾਹਰ ਚਲੀ ਗਈ। ਤੇ ਉੱਧਰ ਜਾ ਕੇ ਕਹਿੰਦੇ ਕਿ ਥੋੜ੍ਹਾ ਜਿਹਾ ਹੁਣ ਰੁਝੇਵਿਆਂ 'ਚ ਪੈਣ ਕਰਕੇ ਥੋੜ੍ਹਾ ਬਾਣੀ ਦਾ ਪਹਿਰਾ ਘਟਿਆ, ਪਰ ਬਾਣੀ ਪੜ੍ਹਦੀ ਸਾਂ ਮੈਂ, ਜਿੰਨਾ ਜਪਜੀ ਸਾਹਿਬ ਜ਼ਰੂਰ ਕਰਨਾ ਹੁੰਦਾ ਸੀ, ਰਹਿਰਾਸ ਸਾਹਿਬ ਕਰਨਾ ਹੁੰਦਾ ਸੀ। ਕਹਿੰਦੇ ਕਿ ਕਿਰਪਾ ਹੋਈ, ਚਲੋ ਸਮਾਂ ਲੰਘਿਆ ਬੀਤਿਆ, ਹੁਣ ਪੀ ਆਰ ਦੀ ਟੈਨਸ਼ਨ ਕਿ ਪੀ ਆਰ ਹੋ ਜੇ, ਪੀ ਆਰ ਨਹੀਂ ਸੀ ਆ ਰਹੀ। ਕਹਿੰਦੇ ਕਿ ਮੈਂ ਫੇਰ ਅਰਦਾਸ ਬੇਨਤੀ ਸ਼ਹੀਦਾਂ ਅੱਗੇ ਕੀਤੀ, ਕਿਉਂਕਿ ਸਾਡੀ ਮਨੁੱਖੀ ਮਨ ਦੀ ਬਿਰਤੀ ਇਹੀ ਹੈ, ਦੁੱਖ ਆਉਂਦਾ ਹੈ, ਕੋਈ ਚੀਜ਼ ਚਾਹੀਦੀ ਉਦੋਂ ਬਾਣੀ ਪੜ੍ਹ ਲੈਂਦੇ ਹਾਂ, ਉਦੋਂ ਉਦੋਂ ਵੱਧ ਤੋਂ ਵੱਧ ਸਮਾਂ ਵੀ ਕੱਢ ਲੈਂਦੇ ਹਾਂ। ਜਦੋਂ ਉਹ ਚੀਜ਼ ਮਿਲ ਜਾਂਦੀ ਹੈ ਫਿਰ ਅਸੀਂ ਬਹਾਨੇ ਆ ਜਾਂਦੇ, ਸਾਡੇ ਕੋਲ ਸਮਾਂ ਨਹੀਂ ਹੈ। ਸੋ ਭੈਣ ਕਹਿੰਦੀ ਕਿ ਇੱਦਾਂ ਮੈਂ ਫਿਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਸੁੱਕੀ। ਉਹ ਭੈਣ ਕਹਿੰਦੀ ਕਿ ਮੈਂ ਦੋ ਸਾਲ ਲਗਾਤਾਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਰਹੀ, ਅਰਜ਼ੋਈਆਂ ਬੇਨਤੀਆਂ ਅਰਦਾਸਾਂ ਕਰਦੀ ਰਹੀ, ਪਰ ਕਹਿੰਦੇ ਕਿ ਮੈਂ ਮਤਲਬ ਨਹੀਂ ਪੂਰੀ ਹੋਈ, ਪੀ ਆਰ ਨਹੀਂ ਆ ਰਹੀ ਸੀ, ਪੀ ਆਰ ਦਾ ਕੋਈ ਨਹੀਂ ਸੀ ਆ ਰਿਹਾ। ਬੜਾ ਕੋਸ਼ਿਸ਼ਾਂ ਕਰ ਲਈਆਂ, ਹਰੇਕ ਪਾਸੇ ਨੱਠ ਨੱਠ ਭੱਜ ਲਿਆ ਸੀ, ਪਰ ਨਹੀਂ ਸੀ ਆ ਰਹੀ। ਕਹਿੰਦੇ ਕਿ ਮੈਂ ਰੋਜ਼ਾਨਾ ਅਰਦਾਸਾਂ ਕਰਨੀ ਕਿ ਬਾਬਾ ਜੀ ਕੀ ਗਲਤੀ ਹੋ ਗਈ ਹੈ, ਕਿਰਪਾ ਕਰੋ, ਤੁਸੀਂ ਇੱਥੋਂ ਤੱਕ ਸਹਾਇਤਾ ਕੀਤੀ, ਅੱਗੇ ਵੀ ਤੁਸੀਂ ਉਹ ਕਰਨੀ ਆ। ਉਹ ਭੈਣ ਕਹਿੰਦੇ ਕਿ ਤੇ ਹੁਣ ਕਹਿੰਦੇ ਕਿ ਮੇਰੇ ਨਾਲ ਨਾ ਕੁਛ ਅਜੀਬ ਘਟਨਾਵਾਂ ਕੁਛ ਮਹੀਨਿਆਂ ਤੋਂ ਹੋ ਰਹੀਆਂ ਸੀ ਕਿ ਮੈਨੂੰ ਕੋਈ ਨਾ ਕੋਈ ਸੁਪਨਾ ਆਉਣਾ, ਸੁਪਨੇ ਦੇ ਵਿੱਚ ਕਦੀ ਮੈਨੂੰ ਦਿਖਣਾ ਕਿ ਸ਼ਸਤਰ ਦਿਖਣੇ, ਸਿੰਘਾਂ ਦੇ ਸ਼ਸਤਰ ਦਿਖਣੇ ਬੜੇ, ਤੇ ਜਿੱਦਾਂ ਮੈਨੂੰ ਕਦੀ ਵਾਰੀ ਜੰਗ ਯੁੱਧ ਦਿਖਣੇ ਸੁਪਨੇ ਦੇ ਵਿੱਚ, ਕਈ ਵਾਰੀ ਮੈਨੂੰ ਸਿੰਘਾਂ ਦੇ ਘੋੜੇ ਦਿਖਣੇ, ਉਹ ਪੱਠੇ ਖਾਂਦੇ ਹੋਏ ਦਿਖਣੇ, ਕਦੀ ਮੈਨੂੰ ਮਤਲਬ ਨਿਸ਼ਾਨ ਸਾਹਿਬ ਦਿਖਣਾ, ਕਦੀ ਜੋਤ ਦਿਖਣੀ, ਕਦੀ ਇੱਦਾਂ ਬਜ਼ੁਰਗ ਨਿਹੰਗ ਸਿੰਘ ਦਿਖਣੇ। ਕਹਿੰਦੇ ਬੜਾ ਦਿਖਣੇ। ਕਹਿੰਦੇ ਮੈਂ ਪਹਿਲਾਂ ਗੌਰ ਨਹੀਂ ਕੀਤਾ, ਕਹਿੰਦੇ ਕਿ ਫਿਰ ਜਦੋਂ ਹੁਣ ਇੱਧਰ ਵੀ ਸਾਡੇ ਕਹਿੰਦੇ ਕਿ ਜਾਣਾ ਗੁਰੂ ਘਰ ਤੇ ਕੋਈ ਇੱਦਾਂ ਦੇ ਸੰਗੀ ਸਾਥੀ ਉੱਧਰ ਕਹਿੰਦੇ ਕਿ ਮਿਲੇ, ਕੋਈ ਗੁਰੂ ਕੇ ਪ੍ਰੇਮੀ ਮਿਲੇ, ਜਦੋਂ ਉਹਨਾਂ ਨਾਲ ਮੈਂ ਇਹ ਚੀਜ਼ ਸ਼ੇਅਰ ਕੀਤੀ ਕਿ ਇੱਦਾਂ ਵੀ ਮੈਨੂੰ ਇੱਦਾਂ ਦੇ ਸੁਪਨੇ ਆਉਂਦੇ ਆ ਕਿ ਇਹਨਾਂ ਦਾ ਕੀ ਕਾਰਨ ਹੋ ਸਕਦਾ ਕਿ ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਬੇਸਮਝ ਸਾਂ, ਕਹਿੰਦੇ ਮੈਨੂੰ ਪਤਾ ਨਹੀਂ ਸੀ। ਕਹਿੰਦੇ ਉਹਨਾਂ ਨੇ ਕਿਹਾ ਕਿ ਇਹ ਸ਼ਹੀਦਾਂ ਦੀ ਤੁਹਾਡੇ ਤੇ ਕਿਰਪਾ ਹੈ ਜੇ ਤੁਹਾਨੂੰ ਇਹ ਚੀਜ਼ਾਂ ਦਿਖਦੀਆਂ ਨੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸ਼ਹੀਦਾਂ ਨਾਲ ਰਿਲੇਟਡ ਨੇ ਤੇ ਸ਼ਹੀਦਾਂ ਦੀ ਤੁਹਾਡੇ ਤੇ ਕਿਰਪਾ ਹੈ ਵੀ ਤੁਸੀਂ ਹੁਣ ਮੈਂ ਤੁਹਾਨੂੰ ਕੀ ਦੱਸ ਸਕਦਾ। ਕਹਿੰਦੇ ਜਿਹਨੂੰ ਮੈਂ ਪੁੱਛਿਆ ਉਹ ਕਹਿੰਦਾ ਮੈਂ ਤੁਹਾਨੂੰ ਕੀ ਦੱਸ ਸਕਦਾ, ਤੁਸੀਂ ਸ਼ਹੀਦਾਂ ਨੂੰ ਬੇਨਤੀ ਕਰੋ ਕਿ ਉਹ ਆਪ ਹੀ ਤੁਹਾਨੂੰ ਸਮਝਾਉਣ ਵੀ ਉਹ ਚਾਹੁੰਦੇ ਕੀ ਨੇ, ਵੀ ਕੀ ਤੁਹਾਡੇ ਕੋਲ ਸੇਵਾ ਲੈਣਾ ਚਾਹੁੰਦੇ ਨੇ, ਕੀ ਚਾਹੁੰਦੇ ਨੇ, ਤੁਹਾਡੇ ਕੋਲ ਕੋਈ ਗਲਤੀ ਹੋਈ ਹੈ, ਕਿਉਂ ਅਰਦਾਸ ਪੂਰੀ ਨਹੀਂ ਹੁੰਦੀ ਪਈ। ਤੇ ਉਹ ਭੈਣ ਕਹਿੰਦੀ ਕਿ ਮੈਂ ਫਿਰ ਸ਼ਹੀਦਾਂ ਅੱਗੇ ਅਰਦਾਸ ਕਰਨੀ ਸ਼ੁਰੂ ਕੀਤੀ, ਸ਼ਹੀਦੋ ਕਿ ਮੈਂ ਤੇ ਅਣਜਾਣ ਹਾਂ, ਭੁਲੱਕੜ ਹਾਂ, ਮੈਨੂੰ ਇੰਨੀ ਸੋਝੀ ਨਹੀਂ, ਇੰਨੀ ਸਮਝ ਨਹੀਂ, ਮੈਂ ਨਹੀਂ ਸਮਝ ਪਾ ਰਹੀ, ਨਹੀਂ ਸਮਝ ਸਕਦੀ। ਸੱਚੇ ਪਾਤਸ਼ਾਹ ਸ਼ਹੀਦ ਸਿੰਘੋ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ, ਧੰਨ ਹੋ ਸਮੂਹ ਸ਼ਹੀਦ ਸਿੰਘੋ, ਤੁਸੀਂ ਕਿਰਪਾ ਕਰਕੇ ਮੈਨੂੰ ਸਮਝਾਉਣਾ ਕਰੋ। ਤੋ ਭੈਣ ਕਹਿੰਦੀ ਕਿ ਨਿੱਤਾਬੱਧ ਮੈਂ ਇਹ ਅਰਦਾਸ ਕਰਨੀ ਸ਼ੁਰੂ ਕੀਤੀ। ਕਹਿੰਦੀ ਕਿ ਫਿਰ ਦੋ ਤਿੰਨ ਹਫ਼ਤੇ ਬਾਅਦ ਫਿਰ ਇੱਕ ਸੁਪਨਾ ਮੈਨੂੰ ਆਇਆ। ਉਹ ਸੁਪਨੇ ਦੇ ਵਿੱਚ ਸਾਧ ਸੰਗਤ ਜੀ ਉਹ ਭੈਣ ਕਹਿੰਦੀ ਕਿ ਮੈਨੂੰ ਮਤਲਬ ਅੰਗੀਠਾ ਦਿਖਿਆ ਇੱਕ। ਉਹ ਅੰਗੀਠਾ ਜਿਹੜਾ ਸੀ ਕਹਿੰਦੇ ਕਿ ਜਦੋਂ ਮੈਂ ਬਾਅਦ ਵਿੱਚ ਸੁਪਨੇ 'ਚੋਂ ਚੈੱਕ ਕੀਤਾ ਤੇ ਉਹ ਅੰਗੀਠਾ ਉਹ ਵਾਲਾ ਦਿਖਿਆ ਸੀ। ਕਹਿੰਦੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਉਹਨੂੰ ਅੰਗੀਠਾ ਸਾਹਿਬ ਕਹਿੰਦੇ ਨੇ। ਕਹਿੰਦੇ ਕਿ ਪਹਿਲਾਂ ਮੈਨੂੰ ਦਿਖਿਆ ਤੇ ਜਦੋਂ ਬਾਅਦ ਵਿੱਚ ਕਹਿੰਦੇ ਕਿ ਮੈਂ ਪੂਰੀ ਵੀਡੀਓ ਸਰਚ ਕੀਤੀਆਂ ਅੰਮ੍ਰਿਤਸਰ ਦੇ ਗੁਰੂ ਘਰ ਸ਼ਹੀਦਾਂ ਦੇ ਗੁਰਦੁਆਰੇ, ਕਹਿੰਦੇ ਉਹ ਅੰਗੀਠਾ ਮੈਨੂੰ ਜਾਂ ਤੇ ਬਾਬਾ ਨੌਧ ਸਿੰਘ ਦੇ ਸਮਾਧੇ ਤੇ ਦਿਖਿਆ ਤੇ ਜਾਂ ਦਿਖਿਆ ਟਾਹਲਾ ਸਾਹਿਬ। ਕਹਿੰਦੇ ਕਿ ਫਿਰ ਮੈਨੂੰ ਇਹ ਚੀਜ਼ ਦਾ ਹੋਇਆ ਕਿ ਮਨਾ ਅੰਗੀਠਾ ਸਾਹਿਬ ਕਿਉਂ ਦਿਖਿਆ ਮੈਨੂੰ। ਤੇ ਕਹਿੰਦੇ ਕਿ ਫਿਰ ਜਦੋਂ ਮੈਨੂੰ ਪਤਾ ਲੱਗਾ ਵੀ ਉੱਥੇ ਸੰਗਤਾਂ ਅੰਗੀਠਾ ਸਾਹਿਬ ਤੇ ਚੋਲੇ ਦੀ ਸੇਵਾ ਕਰਦੀਆਂ ਨੇ ਤੇ ਸ਼ਹੀਦਾਂ ਦੀ ਖੁਸ਼ੀ ਮਿਲਦੀ ਹੈ, ਇਹ ਸੇਵਾ ਹੈ। ਸ਼ਹੀਦਾਂ ਜਦੋਂ ਸ਼ਹੀਦਾਂ ਦੇ ਨਾਂ ਤੇ ਕੋਈ ਵਸਤਰ ਭੇਟਾ ਕਰਨੇ ਹੋਣ ਸਾਧ ਸੰਗਤ ਜੀ, ਸ਼ਹੀਦਾਂ ਦੇ ਨਾਂ ਤੇ ਵਸਤਰ ਇਹੀ ਹੈ, ਜਾਂ ਤੇ ਪੰਜ ਸਿੰਘ ਹੋਣ ਨਿਹੰਗ ਸਿੰਘ, ਉਹਨਾਂ ਨੂੰ ਨੀਲੇ ਵਸਤਰ ਭੇਟਾ ਕਰਨੀ, ਕਿਉਂਕਿ ਸ਼ਹੀਦੀ ਫੌਜਾਂ ਜਿਹੜੀਆਂ ਨੇ ਉਹ ਨੀਲੇ ਵਸਤਰ ਪਹਿਨਦੀਆਂ ਨੇ, ਨੀਲੇ ਵਸਤਰ ਹੁੰਦੇ ਨੇ ਉਹਨਾਂ ਦੇ, ਇਹ ਨੀਲਾ ਨੀਲਾ ਬਾਣਾ ਇਹ ਭੇਟਾ ਕਰਨੇ ਨੇ। ਤੇ ਜਾਂ ਫਿਰ ਸ਼ਹੀਦ ਸਿੰਘਾਂ ਦੇ ਜਿੱਥੇ ਅੰਗੀਠੇ ਨੇ, ਜਿੱਦਾਂ ਬਾਬਾ ਨੌਧ ਸਿੰਘ ਜੀ ਦਾ ਅੰਗੀਠਾ ਹੋਇਆ, ਜਿੱਥੇ ਸਮਾਧ ਸਮਾਧਾ ਬਾਬਾ ਨੌਧ ਸਿੰਘ ਜੀ ਉੱਥੇ ਵੀ ਚੜ੍ਹਦਾ ਏ, ਚੋਲਾ ਸਾਹਿਬ ਚੜ੍ਹਦਾ ਏ। ਭੈਣ ਕਹਿੰਦੀ ਕਿ ਮਨ 'ਚ ਆਇਆ ਕਿ ਮਨਾ ਮਹਾਰਾਜ ਸ਼ਾਇਦ ਸ਼ਹੀਦ ਸਿੰਘ ਸੇਵਾ ਲੈਣਾ ਚਾਹੁੰਦੇ ਨੇ। ਫਿਰ ਉਹ ਭੈਣ ਕਹਿੰਦੀ ਕਿ ਮੈਂ ਸਾਰੇ ਸੁਪਨੇ ਇੱਕ ਵਾਰੀ ਆਪਣੇ ਇਕੱਠੇ ਕਰਕੇ ਦੇਖੇ, ਮਤਲਬ ਦੁਬਾਰਾ ਸੋਚਿਆ ਕਿ ਕਿਹੜਾ ਕਿਹੜਾ ਸੁਪਨਾ ਆਇਆ, ਘੋੜੇ ਦਿਖੇ। ਤੇ ਕਹਿੰਦੇ ਬਾਅਦ ਵਿੱਚ ਮੈਨੂੰ ਪਤਾ ਲੱਗਾ ਵੀ ਸਿੰਘਾਂ ਦੇ ਘੋੜਿਆਂ ਦੀ ਸੇਵਾ ਦਾ ਵੀ ਬੜਾ ਮਹਾਤਮ ਹੈ। ਕਹਿੰਦੇ ਕਿ ਮੈਨੂੰ ਕੋਈ ਇੱਥੇ ਸਿੰਘ ਮਿਲਿਆ ਸੀ ਤੇ ਉਹਨੇ ਦੱਸਿਆ ਕਿ ਭਾਈ ਰਤਨ ਸਿੰਘ ਭੰਗੂ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਕਹਿੰਦੇ ਕਿ ਉਹਨਾਂ ਨੇ ਦੱਸਿਆ ਕਿ ਇੱਦਾਂ ਗ੍ਰੰਥਾਂ ਦੇ ਵਿੱਚ ਲਿਖਿਆ ਏ ਵੀ ਜਿਹੜਾ ਸਿੰਘਾਂ ਦੇ ਘੋੜਿਆਂ ਦੀ ਸੇਵਾ ਕਰਦਾ ਹੈ ਨਾ, ਕੋਈ ਪੱਠਾ ਦੱਤਾ ਉਹਨਾਂ ਨੂੰ ਪਾਉਂਦਾ ਏ, ਕੋਈ ਦਾਣੇ ਪਾਉਂਦਾ ਏ, ਕੋਈ ਚਣੇ ਪਾਉਂਦਾ ਏ, ਕੋਈ ਕਿਸੇ ਵੀ ਤਰੀਕੇ ਦੀ ਸੇਵਾ ਕਰਦਾ ਘੋੜਿਆਂ ਦੀ, ਉਹਦਾ ਉਹਦੀ ਇਸ ਜਹਾਨੇ ਵੀ ਰੱਖਿਆ ਹੁੰਦੀ ਤੇ ਉਹਦੀ ਅਗਲੇ ਜਹਾਨੇ ਵੀ ਰੱਖਿਆ ਹੁੰਦੀ ਹੈ।
ਵੀ ਉਹਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖੜੇ ਹੁੰਦੇ ਨੇ, ਸ਼ਹੀਦੀ ਫੌਜਾਂ ਖੜੀਆਂ ਹੁੰਦੀਆਂ ਨੇ, ਵੀ ਐਡੀ ਮਹਾਨਤਾ ਹੈ ਸਿੰਘਾਂ ਦੇ ਘੋੜਿਆਂ ਦੀ ਸੇਵਾ ਦੀ ਵੀ। ਕਹਿੰਦੇ ਕਿ ਫਿਰ ਮੈਨੂੰ ਸੁਪਨਾ ਆਉਂਦਾ ਸੀ ਜੋਤ ਦਾ, ਤੇ ਫਿਰ ਕਹਿੰਦੇ ਕਿ ਜੋਤ ਮੈਂ ਇੱਥੇ ਤੇ ਨਹੀਂ ਸੀ ਜਗਾਉਂਦੀ ਪਰ ਸਾਡੇ ਘਰ ਜਗਦੀ ਸੀ। ਤੇ ਫਿਰ ਮਨਾ ਮਨ 'ਚ ਆਇਆ ਕਿ ਮਨਾ ਕਿਉਂ ਨਾ ਜੋਤ ਦੇ ਘਿਓ ਦੀ ਸੇਵਾ ਵੀ ਸ਼ਾਇਦ ਸ਼ਹੀਦ ਸਿੰਘ ਲੈਣਾ ਚਾਹੁੰਦੇ ਹੋਣ। ਕਹਿੰਦੇ ਦੋ ਸੇਵਾ ਹੋ ਗਈਆਂ। ਫਿਰ ਮੈਨੂੰ ਸ਼ਸਤਰ ਦਿਖਦੇ ਸੀ ਬੜੇ ਤੇ ਨਿਸ਼ਾਨ ਸਾਹਿਬ ਦਿਖਣਾ, ਤੇ ਫਿਰ ਮਨ 'ਚ ਆਇਆ ਕਿ ਨਿਸ਼ਾਨ ਸਾਹਿਬ ਦੀ ਸੇਵਾ ਮਨਾ ਤੂੰ ਨਹੀਂ ਕਰਦੀ। ਫਿਰ ਕਹਿੰਦੇ ਕਿ ਨਿਸ਼ਾਨ ਸਾਹਿਬ ਦੀ ਸੇਵਾ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਵੀ ਤੁਸੀਂ ਜਾ ਕੇ ਪਿੰਡ ਵਾਲੇ ਗੁਰੂ ਘਰ ਨਿਸ਼ਾਨ ਸਾਹਿਬ ਦੀ ਸੇਵਾ ਕਰਿਓ, ਵੀ ਕੱਚੀ ਲੱਸੀ ਨਾਲ ਉਹਦਾ ਇਸ਼ਨਾਨ ਕਰਾਇਓ। ਤੇ ਕਹਿੰਦੇ ਕਿ ਉੱਥੇ ਫਿਰ ਨਿਸ਼ਾਨ ਸਾਹਿਬ ਚੜ੍ਹਨਾ ਸੀ, ਸਾਡੇ ਪਿੰਡ ਬਿਰਧ ਹੋ ਗਿਆ ਸੀ, ਕਾਫੀ ਛੋਟਾ ਸੀ ਤੇ ਵੱਡਾ ਕਰਨਾ ਸੀ। ਕਹਿੰਦੇ ਕਿ ਮੈਨੂੰ ਲੱਗਾ ਕਿ ਮਨਾ ਇਹ ਸੇਵਾ ਕਰਨ ਦਾ ਮੌਕਾ ਹੈ, ਸ਼ਾਇਦ ਸ਼ਹੀਦ ਸਿੰਘ ਇਹੀ ਸੇਵਾ ਤੇਰੇ ਕੋਲ ਲੈਣਾ ਚਾਹੁੰਦੇ ਹੋਣ। ਕਹਿੰਦੇ ਚਲੋ ਉਹ ਸੇਵਾ ਵੀ ਮਹਾਰਾਜ ਵੱਲੋਂ ਸੋਚ ਲਈ ਕਿ ਉਹ ਵੀ ਕਰਨੀ ਹੈ, ਬਾਬਾ ਦੀਪ ਸਿੰਘ ਲੈਣਾ ਚਾਹੁੰਦੇ ਨੇ ਸੇਵਾ। ਫਿਰ ਕਹਿੰਦੇ ਅੰਗੀਠਾ ਸਾਹਿਬ ਤੇ ਜਿਹੜੇ ਉਹ ਵਸਤਰ ਚੜ੍ਹਦੇ ਨੇ ਸਿੰਘਾਂ ਦੇ, ਉਹ ਵੀ ਫਿਰ ਸਿੰਘਾਂ ਦੇ ਘੋੜਿਆਂ ਲਈ ਕਹਿੰਦੇ ਕਿ ਜਿੰਨਾ ਕੁ ਮੈਨੂੰ ਪਤਾ ਲੱਗਾ ਵੀ ਕੀ ਕੀ ਦੇ ਸਕਦੇ ਆ ਉਹ ਵੀ ਦਿੱਤਾ। ਤੇ ਕਹਿੰਦੇ ਕਿ ਇੱਕ ਸੇਵਾ ਜਿਹੜੀ ਮੈਨੂੰ ਸੁਪਨਾ ਨਹੀਂ ਸੀ ਆਇਆ ਉਹ ਮੈਂ ਆਪਣੇ ਮਨੋਂ ਕਰਾਤੀ, ਸ਼ਹੀਦੀ ਦੇਗ ਦੀ, ਵੀ ਉਹ ਮੈਨੂੰ ਨਹੀਂ ਸੀ ਦਿਖਦਾ ਵੀ ਸਿੰਘ ਕਿਤੇ ਰਗੜਾ ਲਾਉਂਦੇ ਹੋਣ, ਉਹ ਨਹੀਂ ਸੀ ਦਿਖੇ। ਪਰ ਕਹਿੰਦੇ ਕਿ ਮਨ ਚ ਆਇਆ ਕਿ ਮਨਾ ਇਹ ਵੀ ਸੇਵਾ ਹੁਣ ਕਰਦੇ, ਕਿਉਂਕਿ ਮੈਨੂੰ ਪਤਾ ਲੱਗਾ ਜਦੋਂ ਵੀ ਸਿੰਘਾਂ ਦੇ ਸਥਾਨਾਂ ਤੇ, ਸ਼ਹੀਦਾਂ ਦੇ ਸਥਾਨਾਂ ਤੇ ਕਿਹੜੀ ਕਿਹੜੀ ਸੇਵਾ ਕੀਤੀ ਜਾ ਸਕਦੀ ਹੈ। ਉਹ ਭੈਣ ਕਹਿੰਦੀ ਕਿ ਮੈਂ ਸ਼ਹੀਦੀ ਦੇਗਾਂ ਕਰਵਾਤੀਆਂ, ਅੰਗੀਠਾ ਸਾਹਿਬ ਦੇ ਜਿਹੜੇ ਚੋਲੇ ਚੜ੍ਹਦੇ ਨੇ ਸ਼ਹੀਦਾਂ ਦੇ ਉਹ ਚੜ੍ਹਾਤੇ, ਘਿਓ ਦੇ ਟੀਨ ਚੜ੍ਹਾਤੇ ਸ਼ਹੀਦਾਂ ਦੇ ਸਥਾਨਾਂ ਤੇ। ਫਿਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਨਿਸ਼ਾਨ ਸਾਹਿਬ ਦੀ ਸੇਵਾ ਲਈ ਵੀ ਚਲੋ ਜਿੰਨਾ ਕੁ ਬਣਦਾ ਸਰਦਾ ਸੀ ਉਹ ਵੀ ਭੇਜਤਾ ਵੀ ਚਲੋ ਨਿਸ਼ਾਨ ਸਾਹਿਬ ਦੀ ਸੇਵਾ ਹੋ ਜਾਏਗੀ। ਉਹ ਭੈਣ ਕਹਿੰਦੀ ਕਿ ਇਹ ਸਾਰੀਆਂ ਸੇਵਾਵਾਂ ਹੋ ਰਹੀਆਂ। ਕਹਿੰਦੀ ਜਿੱਦਣ ਮੈਂ ਸ਼ਹੀਦੀ ਦੇਗਾਂ ਕਰਾਉਂਦੀ ਹਾਂ ਤੇ ਕਹਿੰਦੇ ਕਿ ਉੱਦਣ ਹੀ ਮੈਨੂੰ ਸੁਪਨਾ ਆ ਜਾਂਦਾ ਫਿਰ ਕਿ ਸ਼ਹੀਦੀ ਦੇਗਾਂ, ਮਤਲਬ ਸੁਪਨਾ ਮੈਂ ਜਿੱਦਾਂ ਮੈਨੂੰ ਕਹਿੰਦੇ ਮੈਨੂੰ ਹੁਣ ਪੂਰਾ ਯਾਦ ਨਹੀਂ ਵੀ ਮੈਨੂੰ ਸੁਪਨਾ ਕਿਸ ਤਰੀਕੇ ਨਾਲ ਆਇਆ, ਪਰ ਜਦੋਂ ਮੈਨੂੰ ਸਵੇਰੇ ਕਹਿੰਦੀ ਜਾਗ ਖੁੱਲ੍ਹਦੀ ਹੈ ਤੇ ਮੈਨੂੰ ਐਦਾਂ ਲੱਗਦਾ ਕਿ ਮੈਨੂੰ ਸੁਪਨੇ 'ਚ ਕੁਛ ਐਦਾਂ ਦਿਖਿਆ ਹੈ ਵੀ ਜਿੱਦਾਂ ਮੈਨੂੰ ਕਿਹਾ ਗਿਆ ਕਿ ਪੁੱਤਰ ਵੀ ਤੂੰ ਸ਼ਹੀਦੀ ਦੇਗਾਂ ਲਗਾਤਾਰ ਕਰਾ, ਵੀ ਸ਼ਹੀਦਾਂ ਦੀ ਤੇਰੇ ਤੇ ਖੁਸ਼ੀ ਹੋ ਰਹੀ ਹੈ, ਕਿਰਪਾ ਹੋ ਰਹੀ ਹੈ ਤੇਰੀ ਸ਼ਹੀਦਾਂ ਤੇ, ਬਹੁਤ ਕਿਰਪਾ ਹੈ ਤੇਰੇ ਤੇ, ਤੇ ਬਹੁਤ ਸੇਵਾਵਾਂ ਸ਼ਹੀਦਾਂ ਨੇ ਤੇਰੇ ਕੋਲ ਅੱਗੇ ਵੀ ਲੈਣੀਆਂ, ਅਜੇ ਵੀ ਲੈ ਰਹੇ ਨੇ, ਤੇਰੇ ਸਾਰੇ ਕਾਰਜ ਰਾਸ ਹੋਏ ਨੇ। ਉਹ ਭੈਣ ਕਹਿੰਦੀ ਕਿ ਫਿਰ ਮੈਂ ਲਗਾਤਾਰ ਸ਼ਹੀਦੀ ਦੇਗਾਂ ਕਰਾਈਆਂ ਤੇ ਐਸੀ ਸ਼ਹੀਦਾਂ ਦੀ ਸੇਵਾ ਦੀ ਮਹਾਨਤਾ, ਐਸੀਆਂ ਸ਼ਹੀਦਾਂ ਦੀ ਬਖਸ਼ਿਸ਼ ਹੋਈ। ਉਹ ਭੈਣ ਕਹਿੰਦੀ ਕਿ ਮੇਰਾ ਕਾਰਜ ਰਾਸ ਹੋਇਆ ਕਿ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਹੀ ਉਹ ਭੈਣ ਕਹਿੰਦੀ ਕਿ ਮੇਰੀ ਪੀ ਆਰ ਆ ਗਈ ਤੇ ਅੱਜ ਮੈਂ ਕੈਨੇਡਾ ਦੇ ਵਿੱਚ ਪੱਕੀ ਹਾਂ ਤੇ ਸ਼ਹੀਦਾਂ ਦੀ ਪੱਕੀ ਸੇਵਕ ਆ ਉਹ ਭੈਣ। ਅੱਜ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਹੈ। ਉਹ ਭੈਣ ਕਹਿੰਦੀ ਕਿ ਹੁਣ ਮੈਨੂੰ ਇੱਕ ਇੱਕ ਚੀਜ਼ ਮੰਗਣ ਦੀ ਲੋੜ ਨਹੀਂ ਪੈਂਦੀ, ਹੁਣ ਮੈਨੂੰ ਅਰਦਾਸਾਂ ਕਰਨ ਦੀ ਲੋੜ ਨਹੀਂ ਪੈਂਦੀ ਕਿ ਮੈਨੂੰ ਆਹ ਵੀ ਦੇ ਦੇ, ਉਹ ਵੀ ਦੇ ਦੇ। ਕਹਿੰਦੇ ਕਿ ਹੁਣ ਤੇ ਐਸਾ ਪ੍ਰੇਮ ਸ਼ਹੀਦਾਂ ਨੇ ਨਾਲ ਪਾ ਲਿਆ ਏ ਕਿ ਹੁਣ ਸ਼ਹੀਦ ਆਪ ਸਹਾਈ ਹੁੰਦੇ ਨੇ, ਮੇਰੇ ਮੰਗਣ ਤੋਂ ਪਹਿਲਾਂ ਮੇਰੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦੇ ਨੇ। ਐਸਾ ਪ੍ਰੇਮ ਸਾਧ ਸੰਗਤ ਜੀ ਹੋ ਜੇ ਤੇ ਸਾਨੂੰ ਬਾਰ-ਬਾਰ ਹੱਥ ਅੱਡਣ ਦੀ ਲੋੜ ਨਾ ਪਵੇ। ਸ਼ਹੀਦ ਸਹਾਈ ਹੁੰਦੇ ਨੇ, ਅੰਗ ਸੰਗ ਹੋ ਕੇ ਵਰਤਦੇ ਨੇ।
ਸੋ ਬਾਣੀ ਵੀ ਰੱਜ ਕੇ ਪੜ੍ਹਿਆ ਕਰੋ। ਸ਼ਹੀਦਾਂ ਦੇ ਸਥਾਨਾਂ ਤੇ ਜੇ ਸੇਵਾ ਕਰਨ ਦਾ ਮੌਕਾ ਮਿਲੇ ਤੇ ਸਾਧ ਸੰਗਤ ਜੀ ਕਦੇ ਵੀ ਟਾਈਮ ਖੰਝਾਉਣਾ ਨਹੀਂ ਚਾਹੀਦਾ, ਕਿਉਂਕਿ ਸਮੇਂ ਦਾ ਤੇ ਸਵਾਸਾਂ ਦਾ ਕੋਈ ਪਤਾ ਨਹੀਂ ਕਿਸ ਸਮੇਂ ਕੀ ਹੋ ਜਾਣਾ ਹੈ, ਕਿਹੜਾ ਭਾਣਾ ਵਾਪਰ ਜਾਣਾ ਹੈ। ਜਦੋਂ ਵੀ ਸਮਾਂ ਲੱਗੇ, ਜਦੋਂ ਵੀ ਮੌਕਾ ਮਿਲੇ, ਸੇਵਾ ਕਰ ਲੈਣੀ ਚਾਹੀਦੀ ਹੈ, ਬਾਣੀ ਪੜ੍ਹ ਲੈਣੀ ਚਾਹੀਦੀ ਹੈ। ਸੋ ਸਾਧ ਸੰਗਤ ਜੀ ਸ਼ਹੀਦਾਂ ਦੇ ਸਥਾਨਾਂ ਤੇ ਸੇਵਾ ਵੀ ਕਰਨੀ ਹੈ ਤੇ ਬਾਣੀ ਵੀ ਪੜ੍ਹਨੀ ਹੈ। ਤੇ ਜਿੱਥੇ ਵੀ ਸੇਵਾ ਦਾ ਮੌਕਾ ਮਿਲਦਾ, ਕੋਈ ਅਸਥਾਨ ਸਾਧ ਸੰਗਤ ਜੀ ਤੁਹਾਡੇ ਪਿੰਡ 'ਚ ਹੈ, ਲਾਗੇ ਚਾਗੇ ਹੈ, ਜ਼ਰੂਰ ਸੇਵਾਵਾਂ ਕਰਿਆ ਕਰੋ, ਲੋੜਵੰਦ ਦੀ ਲੋੜ ਪੂਰੀ ਕਰਿਆ ਕਰੋ। ਸ਼ਹੀਦਾਂ ਦੀ ਬਹੁਤ ਹੀ ਖੁਸ਼ੀ ਮਿਲਦੀ ਹੈ। ਸਾਧ ਸੰਗਤ ਜੀ ਹੁਣ ਤੁਹਾਡੇ ਚਰਨਾਂ 'ਚ ਬੇਨਤੀਆਂ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ, ਸੋ ਜਿਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਕਰਵਾ ਰਹੇ ਨੇ। ਆਪ ਸਭ ਸੰਗਤਾਂ ਬਹੁਤ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਉਂਦੀਆਂ ਆਈਆਂ ਹੋ ਤੇ ਅੱਗੇ ਵੀ ਆਪ ਜੀ ਦੇ ਭਾਰੀ ਸਹਿਯੋਗ ਦੀ ਲੋੜ ਹੈ, ਕਿਉਂਕਿ ਸੰਗਤ ਜੀ ਇਹ ਗੁਰੂ ਕੇ ਅਸਥਾਨ, ਇਹ ਗੁਰੂ ਕੀਆਂ ਸੇਵਾਵਾਂ ਜੋ ਗੁਰੂ ਕੀ ਸੰਗਤੀ ਕਰਦੀ ਹੈ, ਇਹ ਜੋ ਗੁਰੂ ਅਸਥਾਨ ਬਣਨੇ ਨੇ ਗੁਰੂ ਕੀ ਸੰਗਤ ਵਾਸਤੇ ਬੈਠ ਬਣਨੇ ਨੇ, ਇੱਥੇ ਸੰਗਤ ਨੇ ਹੀ ਬੈਠਣਾ ਹੈ ਤੇ ਜ਼ਰੂਰ ਇਹਨਾਂ ਸੇਵਾਵਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਓ। ਸੰਗਤ ਜੀ ਹੁਣ ਜਿਹੜੀਆਂ ਸੇਵਾਵਾਂ ਸ਼ੁਰੂ ਹੋਣੀਆਂ ਨੇ, ਜਿਵੇਂ ਆਪ ਜੀ ਨੂੰ ਬੇਨਤੀ ਕਰੀ ਸੀ ਕਿ ਟਾਈਲਾਂ ਦੀ ਸੇਵਾ ਹੋ ਗਈ ਹੈ, ਜਾਲੀਆਂ ਦੀ ਸੇਵਾ ਵੀ ਹੋ ਗਈ ਹੈ ਤੇ ਦਰਵਾਜ਼ੇ ਜਿਹੜੇ ਨੇ ਉਹ ਵੀ ਲੱਗ ਗਏ, ਹੁਣ ਜਾ ਦਰਵਾਜ਼ੇ ਜਿਹੜੇ ਨੇ ਉਹਨਾਂ ਨੂੰ ਪਾਲਿਸ਼ ਹੋਣੀ ਹੈ। ਸੋ ਉਹਦੇ ਵਿੱਚ ਵੀ ਜ਼ਰੂਰ ਆਪ ਜੀ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਇਓ। ਗੁਰਦੁਆਰੇ ਡਾਊਨ ਸੀਲਿੰਗ ਹੋਣੀ ਹੈ, ਪੇਂਟ ਦਾ ਕੰਮ ਸ਼ੁਰੂ ਹੋਣਾ ਹੈ, ਇਹਦੇ 'ਚ ਆਪ ਜੀ ਦੇ ਵੱਡੇ ਭਾਰੀ ਸਹਿਯੋਗ ਦੀ ਲੋੜ ਹੈ। ਸੋ ਸੰਗਤ ਜੀ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਇਆ ਕਰੋ, ਕਿਉਂਕਿ ਇਹਨਾਂ ਸੇਵਾਵਾਂ ਦੀਆਂ ਬੇਨਤੀਆਂ ਕਰਨਾ ਸਾਡਾ ਫਰਜ਼ ਬਣ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਵੱਲੋਂ ਡਿਊਟੀ ਲਾਈ ਹੋਈ ਹੈ ਕਿ ਜਿਹੜੀ ਜਿਹੜੀ ਸੇਵਾ ਆਈ ਜਾਂਦੀ ਹੈ ਉੱਦਾਂ ਉੱਦਾਂ ਅਸੀਂ ਤੁਹਾਨੂੰ ਦੱਸੀ ਜਾਂਦੇ ਹਾਂ। ਸੋ ਗੁਰੂ ਘਰ ਸੇਵਾਵਾਂ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਹੀਆਂ ਨੇ। ਸੇਵਾਵਾਂ ਕਰਾਉਣ ਵਾਲੇ ਬਾਬਾ ਦੀਪ ਸਿੰਘ ਨੇ, ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਪ੍ਰੇਮ ਕਰਦੇ ਨੇ, ਉਹ ਆਪਣੇ ਥੋੜ੍ਹੇ ਚੋਂ ਥੋੜ੍ਹਾ ਤੇ ਬਹੁਤੇ ਚੋਂ ਬਹੁਤਾ ਕੱਢ ਕੇ ਸੇਵਾਵਾਂ 'ਚ ਹਿੱਸਾ ਪਾਉਂਦੇ ਨੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਜਿਵੇਂ ਗੁਰੂ ਸਾਹਿਬ ਦਾ ਹੁਕਮ ਹੈ ਵੀ ਲੋੜਵੰਦ ਦੀ ਲੋੜ ਪੂਰੀ ਕਰਨੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਸਾਧ ਸੰਗਤ ਜੀ ਇਹਨਾਂ ਮਹਾਂਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ ਪਹਿਲੀ ਸੇਵਾ ਜਿਹੜੀ ਚੱਲਦੀ ਹੈ, ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਆਪਣਿਆਂ ਨੇ ਬਾਂਹ ਨਹੀਂ ਫੜੀ, ਸੋ ਸਾਰਿਆਂ ਨੇ ਦੁਰਕਾਰ ਦਿੱਤਾ। ਸਾਧ ਸੰਗਤ ਜੀ ਬੱਚੇ ਛੋਟੇ ਨੇ, ਕਮਾ ਨਹੀਂ ਸਕਦੀਆਂ, ਉਹਨਾਂ ਵਿਧਵਾ ਬੀਬੀ ਨੂੰ ਹਰ ਮਹੀਨੇ ਸਾਧ ਸੰਗਤ ਜੀ ਰਾਸ਼ਨ ਜਿਹੜਾ ਇਸ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਿੰਦੇ ਨੇ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿੰਨਾ ਕੁ ਸੰਗਤ ਦਾ ਸਹਿਯੋਗ ਹੁੰਦਾ ਸੰਗਤ ਜੀ, ਉਹਨਾਂ ਕੁ ਉਹਨਾਂ ਮਾਤਾਵਾਂ ਭੈਣਾਂ ਦਾ ਸਾਥ ਹੋ ਜਾਂਦਾ ਹੈ। ਸੋ ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰੇ ਜਾਂਦੇ ਨੇ। ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਨੇ। ਕੋਈ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਜਦੋਂ ਤੱਕ ਸੰਗਤ ਦਾ ਸਹਿਯੋਗ ਰਵੇ ਸਾਧ ਸੰਗਤ ਜੀ ਇਹ ਸਾਰੇ ਕਾਰਜ ਮਹਾਰਾਜ ਆਪ ਸੰਪੂਰਨ ਕਰਵਾਉਂਦੇ ਨੇ। ਸਾਧ ਸੰਗਤ ਜੀ ਇਹ ਵੀ ਵੱਡੀਆਂ ਸੇਵਾਵਾਂ ਨੇ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਸੱਚੇ ਪਾਤਸ਼ਾਹ ਇਹ ਸੇਵਾਵਾਂ ਇਸੇ ਤਰੀਕੇ ਲੈਂਦੇ ਰਹਿਣਗੇ। ਸੰਗਤ ਜੀ।
ਇਹ ਬੜੀ ਵੱਡੀ ਸੇਵਾ ਜੀ, ਜ਼ਰੂਰ ਕਰਿਆ ਕਰੋ। ਕੰਨਿਆਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਹੈ। ਹੁਣ ਉਸ ਤੋਂ ਵੀ ਵੱਡੀ ਸੇਵਾ ਜਿਹੜੀ ਹੈ ਕਿਸੇ ਨੂੰ ਪੜ੍ਹਾ ਦੇਣਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ, ਬੜਾ ਵੱਡਾ ਪੁੰਨ ਜੇ ਇਹਦਾ। ਹੁਣ ਉਹ ਬੱਚੀਆਂ ਖਾਸ ਕਰਕੇ ਪਹਿਲ ਦੇ ਆਧਾਰ ਤੇ ਬੱਚੀਆਂ ਧੀਆਂ ਨੂੰ ਪੜ੍ਹਾਇਆ ਜਾਂਦਾ ਹੈ, ਕਿਉਂਕਿ ਧੀਆਂ ਜਿਹੜੇ ਇਲਾਕੇ 'ਚੋਂ ਦਾਸ ਹੈ, ਇਹ ਥੋੜ੍ਹਾ ਜਿਹਾ ਪਛੜਿਆ ਹੋਇਆ ਇਲਾਕਾ, ਬਾਰਡਰ ਏਰੀਆ ਹੋਣ ਕਾਰਨ ਇੱਥੇ ਮਤਲਬ ਬਹੁਤ ਜ਼ਿਆਦਾ ਅਨਪੜ੍ਹਤਾ ਹੈ। ਸੋ ਇਹਦੇ ਕਰਕੇ ਥੋੜ੍ਹਾ ਜਿਹਾ ਇਹ ਟੀਚਾ ਰੱਖਿਆ ਗਿਆ ਹੈ ਵੀ ਚਲੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਬੱਚੀਆਂ ਨੂੰ ਪੜ੍ਹਾਇਆ ਜਾਵੇ ਤਾਂ ਜੋ ਉਹ ਆਪਣੇ ਪੈਰਾਂ ਤੇ ਸਟੈਂਡ ਹੋ ਸਕਣ, ਕਿਸੇ ਦੇ ਮੁਹਤਾਜੀ ਨਾ ਕਰਨੀ ਪਵੇ। ਨਹੀਂ ਤੇ ਕੀ ਹੁੰਦਾ ਸਾਧ ਸੰਗਤ ਜੀ, ਛੋਟੀ ਉਮਰ 'ਚ ਹੀ ਤੇਰਾਂ ਚੌਦਾਂ ਸਾਲ ਦੀ ਜਦੋਂ ਧੀ ਹੁੰਦੀ ਹੈ ਤਾਂ ਉਹਦਾ ਵਿਆਹ ਕਰ ਦਿੱਤਾ ਜਾਂਦਾ ਹੈ। ਸੋ ਇੱਕ ਇਹਨੂੰ ਖਤਮ ਕਰਨ ਲਈ ਜਿਹੜਾ ਬਾਲ ਵਿਆਹ ਹੁੰਦਾ ਇਹਨੂੰ ਖਤਮ ਕਰਨਾ, ਇੱਕ ਧੀਆਂ ਨੂੰ ਕੁੱਖ 'ਚ ਮਾਰਨਾ ਇਹਨੂੰ ਖਤਮ ਕਰਨਾ, ਜਾਂ ਦਾਜ ਪ੍ਰਥਾ ਨੂੰ ਰੋਕਣ ਲਈ ਇਹ ਕਾਰਜ ਜਿਹੜੇ ਨੇ ਸਾਰੇ ਸ਼ੁਰੂ ਕਰੇ ਜਾਂਦੇ ਨੇ। ਸੋ ਸੰਗਤ ਜੀ, ਇਹ ਸੇਵਾਵਾਂ ਬੜੀਆਂ ਵੱਡੀਆਂ ਨੇ। ਜਦੋਂ ਕਿਸੇ ਧੀ ਕਿਸੇ ਦੀ ਧੀ ਪੜ੍ਹ ਲਿਖ ਜਾਵੇ, ਆਪਣੇ ਪੈਰਾਂ ਤੇ ਖੜ੍ਹੀ ਹੋ ਜਾਏ ਸਾਧ ਸੰਗਤ ਜੀ, ਸੋ ਇਹ ਬੜੀਆਂ ਅਸੀਸਾਂ ਮਿਲਦੀਆਂ ਜੇ, ਬੜਾ ਵੱਡਾ ਪੁੰਨ ਜੇ। ਜੇ ਅਸੀਂ ਥੋੜ੍ਹੇ ਚੋਂ ਥੋੜ੍ਹਾ ਆਪਣਾ ਕੱਢ ਕੇ, ਬਹੁਤੇ ਚੋਂ ਬਹੁਤਾ ਕੱਢ ਕੇ ਗੁਰੂ ਸਾਹਿਬ ਦੀ ਖੁਸ਼ੀ ਲੈ ਲਈਏ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸੋ ਉਹਨਾਂ ਧੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤਾਂ ਕਾਰਨ ਨਹੀਂ ਪੜ੍ਹ ਪਾਉਂਦੀਆਂ, ਗਰੀਬੀ ਕਾਰਨ ਨਹੀਂ ਪੜ੍ਹ ਪਾਉਂਦੀਆਂ, ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਯੂਨੀਫਾਰਮ ਵੀ ਲੈ ਕੇ ਦਿੱਤੀ ਜਾਂਦੀ ਹੈ, ਬੁੱਕਸ ਵਗੈਰਾ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਤੇ ਸਕੂਲ ਦੀ ਜਿੰਨੀ ਵੀ ਫੀਸ ਹੁੰਦੀ ਹੈ ਆਪ ਸਭ ਸੰਗਤ ਸੰਗਤ ਦੇ ਸਹਿਯੋਗ ਦੇ ਨਾਲ, ਜਿੰਨਾ ਵੀ ਵੈਨ ਦਾ ਬੱਸ ਦਾ ਕਿਰਾਇਆ ਹੁੰਦਾ ਹੈ ਸਾਰਾ ਆਪ ਸਭ ਸੰਗਤਾਂ ਦੇ ਨਾਲ ਜਿੰਨਾ ਕੁ ਸਹਿਯੋਗ ਆਪ ਜੀ ਕਰਦੇ ਉਹਨਾਂ ਕੁ ਉਹਨਾਂ ਦਾ ਸਹਿਯੋਗ ਕਰ ਦਿੱਤਾ ਜਾਂਦਾ ਹੈ। ਤੇ ਬਾਕੀ ਵੀ ਜੇ ਉਹਨਾਂ ਨੂੰ ਕੋਈ ਲੋੜ ਹੁੰਦੀ ਹੈ ਪਰਿਵਾਰ ਦੇ ਵਿੱਚ ਤੇ ਉਹ ਵੀ ਉਹਨਾਂ ਦੀ ਮਦਦ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੀ ਜਾਂਦੀ ਹੈ। ਸੋ ਸੰਗਤ ਜੀ, ਹੁਣ ਜਿਵੇਂ ਸੰਗਤ ਨੂੰ ਜਿਵੇਂ ਜਿਵੇਂ ਵੀਡੀਓ ਪਹੁੰਚਦੀ ਉਹਨਾਂ ਨੂੰ ਪਤਾ ਲੱਗਦਾ ਵੀ ਇਸ ਸਥਾਨ ਤੋਂ ਸੇਵਾਵਾਂ ਚੱਲਦੀਆਂ ਨੇ, ਹੁੰਦੀਆਂ ਨੇ ਸੰਗਤ ਜੀ, ਫਿਰ ਉਹ ਜੇ ਕੋਈ ਲੋੜਵੰਦ ਪਰਿਵਾਰ ਹੁੰਦਾ ਉਹਦੀ ਵੀਡੀਓ ਬਣਾ ਕੇ ਸਾਡੇ ਤੱਕ ਪਹੁੰਚਾ ਦਿੰਦੇ ਨੇ। ਸੋ ਹੁਣ ਸੰਗਤ ਜੀ ਬੇਨਤੀ ਇਹ ਹੈ ਕਿ ਜਦੋਂ ਵੀਡੀਓ ਆਉਂਦੀ ਹੈ ਫਿਰ ਸਾਡਾ ਫਰਜ਼ ਬਣ ਜਾਂਦਾ, ਮਨ ਦੁਖਦਾ, ਮਨ ਤੇ ਬੜਾ ਕਰਦਾ ਵੀ ਕੋਈ ਵੀ ਆਵੇ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਦੀ ਹੈਲਪ ਹੋਣੀ ਚਾਹੀਦੀ ਹੈ। ਬਣਦਾ ਤੇ ਇਹ ਹੈ ਵੀ ਹੋਣੀ ਚਾਹੀਦੀ ਹੈ। ਅਸੀਂ ਸੰਗਤ ਦੇ ਅੱਗੇ ਬੇਨਤੀ ਕਰਨੀ ਹੈ, ਸੰਗਤ ਨੇ ਸਭ ਕੁਝ ਕਰਨਾ, ਮੈਂ ਤਾਂ ਕੁਝ ਕਰਨਾ ਨਹੀਂ, ਕਰਨਾ ਸੰਗਤ ਨੇ, ਕਰਵਾਉਣ ਵਾਲਾ ਮੇਰੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਨੇ। ਸੋ ਸੰਗਤ ਜੀ, ਵੀਡੀਓ ਆਈ ਸੀ ਆਪ ਸਭ ਕੋਲ ਬੜੇ ਸਮੇਂ ਦੀ, ਉਹ YouTube ਤੇ ਵੀ ਅਪਲੋਡ ਕਰੀ ਆ, ਉੱਦਾਂ ਪਰਸਨਲੀ ਵੀ ਸੈਂਡ ਕੀਤੀ ਸੀ ਜਿੰਨੀ ਕੁ ਸੰਗਤ WhatsApp ਤੇ ਐਡ ਹੈ, ਤੇ ਬਾਕੀ ਉੱਦਾਂ ਵੀ ਸ਼ੇਅਰ ਕਰੀ ਹੈ, Instagram ਤੇ ਵੀ ਸ਼ੇਅਰ ਕਰੀ ਹੈ। ਸੰਗਤ ਜੀ ਜ਼ਰੂਰ ਬੇਨਤੀ ਨੂੰ ਇੱਕ ਸਵੀਕਾਰ ਕਰਿਓ ਕਿ ਉਹ ਵੀਡੀਓ ਪਾਉਣ ਦਾ ਮਕਸਦ ਸੀ ਕਿ ਉਹ ਪਰਿਵਾਰ, ਉਹ ਮਾਤਾ ਜਿਹੜੀ ਹੈ, ਮਤਲਬ ਕਿਵੇਂ ਸਾਧ ਸੰਗਤ ਜੀ ਤੰਬੂ ਲਾ ਕੇ ਰਹਿਣਾ, ਅੱਜ ਦੇ ਸਮੇਂ ਦੇ ਵਿੱਚ ਵੀ ਐਸੀ ਗਰੀਬੀ ਦੇ ਵਿੱਚ ਵੀ ਲੋਕ ਰਹਿ ਰਹੇ ਨੇ ਜਿਸ ਏਰੀਆ ਤੋਂ ਦਾਸ ਹੈ। ਸੋ ਆਪ ਸਭ ਸੰਗਤਾਂ ਨੇ ਸਨਮੁਖ ਇੱਕ ਵੀਡੀਓ ਰੱਖੀ ਸੀ ਕਿ ਸੰਗਤ ਜੀ ਜ਼ਰੂਰ ਇਸ ਪਰਿਵਾਰ ਦੀ ਮਦਦ ਹੋਣੀ ਚਾਹੀਦੀ, ਕਿਉਂਕਿ ਬਹੁਤ ਜ਼ਿਆਦਾ ਗਰੀਬੀ ਵਾਲੇ ਹਾਲਾਤ ਵਿੱਚ ਰਹਿ ਰਹੇ ਨੇ, ਕਿਤੇ ਮੀਂਹ ਆ ਜਾਏ, ਕਣੀ ਆ ਜਾਏ ਤੇ ਫਿਰ ਕਿੱਦਾਂ ਉਹ ਰਹਿਣਗੇ। ਸੋ ਅਜੇ ਤੱਕ ਕੋਈ ਸੰਗਤ ਦਾ ਰਿਸਪੌਂਸ ਨਹੀਂ ਆਇਆ।
ਹੁਣ ਜਾਂ ਤੇ ਉਹਨਾਂ ਦੇ ਕਰਮ ਕਹਿ ਲਓ ਜਾਂ ਗੁਰੂ ਸਾਹਿਬ ਅਜੇ ਚਾਹੁੰਦੇ ਨਹੀਂ ਕਿ ਉਹਨਾਂ ਦੀ ਹੈਲਪ ਹੋਵੇ। ਫਿਰ ਵੀ ਸੰਗਤ ਜੀ ਬੇਨਤੀ ਹੈ ਕਿ ਚਲੋ ਗੁਰੂ ਸਾਹਿਬ ਕਿਰਪਾ ਕਰਨ, ਉਸ ਪਰਿਵਾਰ ਨੂੰ ਚਲੋ ਇੱਕ ਛੱਤ, ਇੱਕ ਕਮਰਾ ਤੇ ਪੂਰਾ ਤਿਆਰ ਕਰਕੇ ਦੇ ਸਕਦੇ ਹਾਂ ਅਸੀਂ। ਸੋ ਬੇਨਤੀਆਂ ਨੂੰ ਜਰੂਰ ਸਵੀਕਾਰ ਕਰਿਓ। WhatsApp number ਉੱਪਰ ਦਿੱਤਾ ਹੈ, ਤੁਸੀਂ ਉਹਦੇ ਤੇ ਸੰਪਰਕ ਕਰਿਓ ਤੇ ਸੇਵਾ 'ਚ ਵੀ ਨਾਮ ਨੋਟ ਕਰਵਾਇਓ। ਤੇ ਸਾਧ ਸੰਗਤ ਜੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਜੋ ਜੇ ਅਸੀਂ ਆਪ ਨਹੀਂ ਸੇਵਾ ਕਰ ਸਕਦੇ ਕੋਈ ਹੋਰ ਸੇਵਾ ਕਰੇ, ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਜਾਏ। ਜਦੋਂ ਤੁਸੀਂ ਕਿਸੇ ਦੇ ਥਰੂ ਵੀ ਸੇਵਾ ਕਰਵਾ ਦਿੰਦੇ ਆ ਨਾ, ਵੀਡੀਓ ਨੂੰ ਸ਼ੇਅਰ ਕਰ ਦਿੰਦੇ ਹੋ, ਉਹ ਵੀ ਤੁਹਾਡਾ ਲਿਖਿਆ ਜਾਂਦਾ, ਭਾਈ ਤੁਸੀਂ ਸ਼ੇਅਰ ਕੀਤੀ ਸੀ ਵੀਡੀਓ, ਉਹ ਜੁੜਿਆ ਤੇ ਉਹਨੇ ਅੱਗੇ ਸੇਵਾ ਕੀਤੀ ਹੈ, ਵੀ ਬੜਾ ਵੱਡਾ ਪੁੰਨ ਜੀ। ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇੱਕ ਬੇਨਤੀ ਸੰਗਤ ਜੀ, ਇੱਕ WhatsApp group ਬਣਾਇਆ ਜਿਹਦੇ ਵਿੱਚ ਨਾਮ ਬਾਣੀ ਪੜ੍ਹਨ ਵਾਲੇ, ਨਾਮ ਦੇ ਰਸੀਏ, ਉਹਨਾਂ ਵਾਸਤੇ ਉਹ ਚੈਨਲ ਹੈ, ਉਹ ਗਰੁੱਪ ਬਣਾਇਆ, ਉਹਦੇ 'ਚ ਉਹ ਐਡ ਹੋਣ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੁਸੀਂ ਉਹਦੇ 'ਚ ਐਡ ਹੋਵੋਗੇ ਤੇ ਫਿਰ ਅਸੀਂ ਇੱਕ ਜਪ ਤਪ ਸ਼ੁਰੂ ਕਰਾਂਗੇ ਵੀ ਜਿਹਦੇ ਵਿੱਚ ਬਾਣੀ ਮੂਲ ਮੰਤਰ ਦੇ ਜਾਪ, ਵੱਧ ਤੋਂ ਵੱਧ ਬ੍ਰਹਮ ਕਵਚ ਦੇ ਜਾਪ, ਉਹਦੇ ਮਤਲਬ ਹਾਜ਼ਰੀ ਡੇਲੀ ਲਾਇਆ ਕਰਾਂਗੇ, ਕਿੰਨੇ ਕਿੰਨੀਆਂ ਮਾਲਾ ਕੀਤੀਆਂ। ਸੋ ਇਹ ਵੀ ਬੜੀ ਵੱਡੀ ਸੇਵਾ ਜੀ, ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।